ਦੇਸ਼ ਵਿਦੇਸ਼ ਵਿੱਚ ਬੈਠ ਕੇ DD PUNJABI ਦੇਖ ਰਹੇ ਦਰਸ਼ਕਾਂ ਦਾ ਬਹੁਤ ਹੀ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, ਵੱਖ-ਵੱਖ ਵਿਸ਼ਿਆਂ ਦੇ ਉੱਤੇ ਹਮੇਸ਼ਾ ਅਸੀਂ ਤੁਹਾਡੇ ਨਾਲ ਜੁੜਦੇ ਹਾਂ ਔਰ ਤੁਸੀਂ ਜਾਗਰੂਕ ਨਾਗਰਿਕ ਹੋਣ ਦੇ ਨਾਤੇ ਜਾਣਦੇ ਹੋਵੋਗੇ ਕਿ ਕਿਸੇ ਵੀ ਦੇਸ਼ ਦੇ ਵਿੱਚ ਲੋਕਤੰਤਰ ਖਾਸ ਕਰਕੇ ਉਦੋਂ ਹੀ ਸਫਲ ਮੰਨਿਆ ਜਾਂਦਾ ਹੈ ਜਦੋਂ ਉਸ ਦੇਸ਼ ਦੇ ਨਾਗਰਿਕ ਜਿਹੜੇ ਆ ਆਪਣੇ ਅਧਿਕਾਰਾਂ ਦੇ ਨਾਲ ਨਾਲ ਆਪਣੇ ਫਰਜ਼ਾਂ ਨੂੰ ਵੀ ਪਹਿਚਾਣਨਾ ਸ਼ੁਰੂ ਕਰ ਦੇਣ। ਤੇ ਅਧਿਕਾਰਾਂ ਵੱਲ ਤਾਂ ਹਰ ਵਿਅਕਤੀ ਦਾ ਖਿਆਲ ਹੁੰਦਾ ਹੈ, ਜਦੋਂ ਅਸੀਂ ਫਰਜ਼ਾਂ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਅਸੀਂ ਪੈਰ ਪਿੱਛੇ ਖਿੱਚਣ ਦੇ ਆਦੀ ਹਾਂ। ਪਰ ਲੋਕਤੰਤਰ ਦੇ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਫਰਜ਼ਾਂ ਵੱਲ ਵੀ ਧਿਆਨ ਮਾਰੀਏ। ਜੇ ਆਪਣੇ ਫਰਜ਼ ਪੂਰੇ ਕਰਾਂਗੇ ਤਾਂ ਦੇਸ਼ ਅੱਗੇ ਆ ਜਾਏਗਾ ਹੀ ਜਾਏਗਾ। ਉਹਦੇ ਵਿੱਚ ਜਿਹੜੀ ਅਸੀਂ ਸਤਰਕਤਾ ਵਰਤਣੀ ਹੈ, ਉਹਦੇ ਵਿੱਚ ਸਾਡਾ ਆਪਣਾ ਨਿੱਜੀ ਫਾਇਦਾ ਵੀ ਹੁੰਦਾ। ਤੁਸੀਂ ਜਾਣਦੇ ਹੋਵੋਗੇ ਕਿ ਹਰ ਸਾਲ ਤਕਰੀਬਨ ਅਕਤੂਬਰ ਦੇ ਲਾਸਟ ਮੰਥ, ਲਾਸਟ ਹਫਤੇ ਦੇ ਵਿੱਚ ਅਸੀਂ ਸਤਰਕਤਾ ਵੀਕ ਮਨਾਉਂਦੇ ਹਾਂ, ਜਿਹਨੂੰ ਅਸੀਂ ਵਿਜੀਲੈਂਸ ਵੀਕ ਦੇ ਤੌਰ ਤੇ ਵੀ ਜਾਣਦੇ ਹਾਂ। ਕੇਂਦਰ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ ਕਿ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਵੱਖ-ਵੱਖ ਡਿਪਾਰਟਮੈਂਟ ਦੇ ਰਾਹੀਂ ਅਸੀਂ ਸਤਰਕ ਕਰੀਏ, ਚੌਕਸ ਕਰੀਏ, ਵਿਜੀਲੈਂਟ ਕਰੀਏ, ਤਾਂ ਕਿ ਉਹ ਆਪਣੇ ਫਰਜ਼ਾਂ ਪ੍ਰਤੀ ਵੀ ਜਾਗਰੂਕ ਰਹਿਣ ਔਰ ਉਹਦੇ ਨਾਲ ਨਾਲ ਆਪਣਾ ਜਿਹੜਾ ਹੋ ਰਿਹਾ ਨੁਕਸਾਨ ਹੈ ਉਹਨੂੰ ਉਸ ਤੋਂ ਵੀ ਬਚ ਸਕਣ। ਸੋ ਅਸੀਂ ਅੱਜ ਇਸੇ ਵਿਸ਼ੇ ਦੇ ਨਾਲ ਤੁਹਾਡੇ ਨਾਲ ਜੁੜੇ ਹਾਂ, ਚੌਕਸੀ ਸਾਡੀ ਸਾਂਝੀ ਜ਼ਿੰਮੇਵਾਰੀ। ਸਾਂਝੀ ਜ਼ਿੰਮੇਵਾਰੀ ਕਿਵੇਂ ਹੈ, ਇਹ ਗੱਲ ਕਰਾਂਗੇ ਅਸੀਂ। ਇਹਦੇ ਲਈ ਖਾਸ ਮਹਿਮਾਨ ਬੁਲਾਏ ਨੇ। ਮੇਰੇ ਬਿਲਕੁਲ ਨਾਲ ਬੈਠੇ ਨੇ ਸ਼੍ਰੀ ਅਸ਼ਵਨੀ ਕੁਮਾਰ ਜੀ, ਜਿਹੜੇ ਡਿਪਟੀ ਸੁਪਰਡੈਂਟ ਆਫ ਪੁਲਿਸ ਨੇ ਵਿਜੀਲੈਂਸ ਵਿਭਾਗ ਦੇ ਵਿੱਚੋਂ, ਜਲੰਧਰ ਵਿੱਚ ਆਪਣੀ ਟੀਮ ਦੇ ਹੈੱਡ ਨੇ। ਬਹੁਤ ਲੰਬਾ ਚੌੜਾ ਤਜਰਬਾ ਹੈ। ਪੁੱਛਾਂਗੇ ਇਹਨਾਂ ਦੀ ਟੀਮ ਕਿਵੇਂ ਕੰਮ ਕਰਦੀ ਹੈ, ਇਹ 'ਚ ਕਿਵੇਂ ਚੌਕਸੀ ਵਰਤਦੇ ਆ ਔਰ ਲੋਕਾਂ ਦੇ ਨਾਲ ਵੱਧ ਘਾਟ ਹੁੰਦੀ ਹੈ ਉਹਨਾਂ ਤੋਂ ਕਿਵੇਂ ਲੋਕਾਂ ਨੂੰ ਬਚਾਉਂਦੇ ਆ। ਇਹਨਾਂ ਦੇ ਕੰਮਾਂ ਕਾਰਾਂ ਬਾਰੇ ਆਪਾਂ ਇਹਨਾਂ ਕੋਲੋਂ ਜਾਣਾਂਗੇ। ਸਤਿਕਾਰ ਹੈ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ।
Thank you. ਜੈ ਹਿੰਦ ਸਾਰਿਆਂ ਨੂੰ।
ਜਿਹੜੇ ਦੂਸਰੇ ਮਹਿਮਾਨ ਨੇ ਸ਼੍ਰੀਮਤੀ ਪ੍ਰਵੀਨ ਐਬਰੋਲ ਜੀ, ਇਹ ਸੋਸ਼ਲ ਵਰਕਰ ਨੇ। ਅਕਸਰ ਤੁਸੀਂ ਇਸ ਚਿਹਰੇ ਨੂੰ ਇਸ ਪੈਨਲ ਤੋਂ ਦੇਖਦੇ ਹੋਵੋਗੇ ਔਰ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕਰਦੇ ਨੇ। ਬਹੁਤ ਵਧੀਆ ਸਮਾਜ ਸੁਧਾਰਕ ਦੇ ਤੌਰ ਤੇ ਵਿਚਰ ਰਹੇ ਨੇ। ਮੈਡਮ, ਤੁਹਾਡਾ ਵੀ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜਿੱਥੋਂ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਅਸੀਂ ਚੌਕਸੀ ਹਫਤਾ ਮਨਾ ਰਹੇ ਹਾਂ, ਵਿਜੀਲੈਂਸ ਹਫਤਾ ਮਨਾ ਰਹੇ ਹਾਂ ਕੇਂਦਰ ਸਰਕਾਰ ਦੇ ਉਪਰਾਲੇ ਦੇ ਨਾਲ। ਔਰ ਕੇਂਦਰ ਸਰਕਾਰ ਇਸ ਉਪਰਾਲੇ ਨੂੰ ਕਿਉਂ ਕਰਦੀ ਹੈ, ਇਹਦੇ ਪਿੱਛੇ ਮਕਸਦ ਕੀ ਹੈ, ਇਹ ਸਵਾਲ ਆਪਾਂ ਅਸ਼ਵਨੀ ਜੀ ਤੋਂ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਵਿਜੀਲੈਂਸ ਤੋਂ ਕੀ ਭਾਵ ਹੈ ਔਰ ਇਹ ਜਿਹੜਾ ਵਿਜੀਲੈਂਸ ਵੀਕ ਅਸੀਂ ਮਨਾਉਂਦੇ ਹਾਂ ਇਹ ਕਿਸ ਚੀਜ਼ ਨਾਲ ਜੁੜਿਆ ਹੋਇਆ ਹੈ?
ਇਹ ਵਿਜੀਲੈਂਸ ਜਿਹੜਾ ਹਫਤਾ ਮਨਾਇਆ ਜਾਂਦਾ, ਇਹ ਸਾਡੇ ਪਹਿਲੇ ਲੋਹ ਪੁਰਸ਼ ਜਿਹੜੇ ਗ੍ਰਹਿ ਮੰਤਰੀ ਹੋਏ ਆ ਵੱਲਭ ਭਾਈ ਪਟੇਲ ਜੀ, ਜਿਨ੍ਹਾਂ ਨੂੰ ਸਰਦਾਰ ਪਟੇਲ ਵੀ ਕਿਹਾ ਜਾਂਦਾ, ਉਹਨਾਂ ਦਾ ਆਜ਼ਾਦੀ 'ਚ ਬਹੁਤ ਵੱਡਾ ਯੋਗਦਾਨ ਰਿਹਾ।
ਜੀ। ਹੂੰ
ਉਸ ਤੋਂ ਬਾਅਦ ਦੇਸ਼ ਦੇ ਜਦੋਂ ਉਹ ਗ੍ਰਹਿ ਮੰਤਰੀ ਬਣੇ ਆ, ਕਰੀਬ 565 ਦੇ ਕਰੀਬ ਰਿਆਸਤਾਂ ਸੀ, ਜਿਨ੍ਹਾਂ ਨੂੰ ਪ੍ਰਿੰਸਲੀ ਸਟੇਟਸ ਕਿਹਾ ਜਾਂਦਾ ਸੀ, ਜਿਨ੍ਹਾਂ ਨੂੰ ਲੋਕਲ ਅੰਪਾਇਰ ਦੁਆਰਾ ਰਨ ਕੀਤਾ ਜਾਂਦਾ ਸੀ।
ਹੂੰ
ਤੇ ਉਦੋਂ ਦੇਸ਼ ਬਿਖਰਿਆ ਸੀ, ਬਿਲਕੁਲ ਦੇਸ਼ ਅਲੱਗ-ਅਲੱਗ ਸੀ ਤੇ ਕੋਈ ਉਹ ਰਿਪਬਲਿਕ ਤਾਂ ਬਣ ਨਹੀਂ ਰਿਹਾ ਸੀ। ਫਿਰ ਇਹਨਾਂ ਨੇ ਸਾਰੀਆਂ ਸਟੇਟਾਂ ਨੂੰ ਰਿਪਬਲਿਕ ਆਫ ਇੰਡੀਆ 'ਚ ਮਰਜ ਕਰਾਇਆ, ਹੁੱਕ ਬਾਈ ਕਰੁੱਕ।
ਹੂੰ
ਇਹਨਾਂ ਨੇ ਹਰ ਤਰੀਕਾ ਵਰਤਿਆ, ਜਿਨ੍ਹਾਂ ਨੇ ਦੇਸ਼ ਅੱਜ ਇੱਕ ਹੈ ਅੱਜ ਆਪਣਾ ਦੇਸ਼।
ਜੀ ਜੀ ਬਿਲਕੁਲ।
ਤੇ ਜਿਨ੍ਹਾਂ ਦੀ ਜਨਮ ਦਿਨ ਜਿਹੜਾ 31 ਅਕਤੂਬਰ ਇਹਨਾਂ ਦਾ ਹੋਇਆ ਸੀ 1875 ਦੇ ਵਿੱਚ, ਤੇ ਜਿਨ੍ਹਾਂ ਦੀ ਇਹ ਜਨਮ ਸ਼ਤਾਬਦੀ ਨੂੰ ਸਮਰਪਿਤ ਸਾਡਾ ਸੈਂਟਰਲ ਵਿਜੀਲੈਂਸ ਕਮਿਸ਼ਨ ਜਿਹੜਾ ਆ, ਉਹ ਸਾਰੇ ਇੰਡੀਆ ਦੇ ਵਿੱਚ ਇਹ ਸਰਕੂਲਰ ਜਾਰੀ ਕਰਦਾ ਵੀ ਇਸ ਹਫਤੇ ਨੂੰ ਵਿਜੀਲੈਂਸ ਅਵੇਅਰਨੈਸ ਵੀਕ ਦੇ ਤੌਰ ਤੇ ਮਨਾਉਣ ਲਈ।
ਹੂੰ ਹੂੰ
ਤੇ ਇਸ ਹਫਤੇ, ਇਸ ਸਾਲ ਦਾ ਜਿਹੜਾ ਥੀਮ ਹੈ ਆਵਰ ਸ਼ੇਅਰ ਰਿਸਪੌਂਸਿਬਿਲਟੀ, ਸਾਡੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ ਇਸ ਚੀਜ਼ ਨੂੰ ਕਰਨ ਦੀ, ਵਿਜੀਲੈਂਸ ਤੇ ਅਵੇਅਰਨੈਸ ਲੋਕਾਂ ਨੂੰ ਦੇਣ ਲਈ, ਤੇ ਤਾਂ ਕਿ ਸਾਡਾ ਦੇਸ਼ ਇੱਕ ਡਿਵੈਲਪਿੰਗ ਕੰਟਰੀ ਆ, ਜਿਹਦੀ ਹਰ ਚੀਜ਼ ਨੂੰ ਅਸੀਂ ਡਿਵੈਲਪਿੰਗ ਕੰਟਰੀਆਂ ਦੇ ਵਿੱਚ ਇਹ ਚੀਜ਼ਾਂ ਜ਼ਰੂਰੀ ਆ ਵੀ ਲੋਕਾਂ ਨੂੰ ਇਮਾਨਦਾਰੀ ਦਾ ਕੰਮ ਸਾਰਾ ਸਿਖਾਇਆ ਜਾਵੇ ਤੇ ਡਿਪਾਰਟਮੈਂਟ ਵੀ ਇਮਾਨਦਾਰ ਰਹਿਣ, ਤਾਂ ਕਿ ਦੇਸ਼ ਖੁਸ਼ਹਾਲੀ ਤੇ ਤਰੱਕੀ ਅੱਗੇ ਕਰ ਸਕੇ।
ਹੂੰ ਜੀ। ਬਿਲਕੁਲ, ਮੈਂ ਇਹਦੀ ਡਿਟੇਲ ਲਵਾਂਗਾ ਤੁਹਾਡੇ ਕੋਲ। ਮੈਡਮ ਅਬਰੋਲ ਜੀ, ਜਿਹੜਾ ਅਸੀਂ ਵਿਸ਼ਾ ਅੱਜ ਲਿਆ, ਚੌਕਸੀ ਸਾਡੀ ਸਾਂਝੀ ਜ਼ਿੰਮੇਵਾਰੀ, ਇਹਦੇ ਸ਼ਬਦ ਹੈ ਸਾਂਝੀ ਜ਼ਿੰਮੇਵਾਰੀ, ਸ਼ੇਅਰਡ ਰਿਸਪੌਂਸਿਬਿਲਟੀ, ਕੀ ਮਤਲਬ ਹੈ?
ਬਿਲਕੁਲ ਸਾਂਝੀ, ਬਿਲਕੁਲ ਬਿਲਕੁਲ, ਯੈਸ। ਇਹਦਾ ਮਤਲਬ ਹੈ ਵੀ ਕਿਸੇ ਇੱਕ ਬੰਦੇ ਦੀ ਜ਼ਿੰਮੇਵਾਰੀ ਨਹੀਂ, ਸਾਰੇ ਦੇਸ਼ ਦੇ ਵਿੱਚ ਕਿਸੇ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਨਹੀਂ ਕਿ ਉਹ ਹੀ ਓਨੈਸਟ ਹੋਏਗਾ।
ਜੀ। ਹੂੰ
ਇਹਦੇ ਵਿੱਚ ਹਰ ਇੱਕ ਨੂੰ ਓਨੈਸਟ ਹੋਏਗਾ, ਕਿਉਂਕਿ ਸਾਡਾ ਸਾਰਿਆਂ ਦਾ ਦੇਸ਼ ਹੈ ਤੇ ਉਸ ਦੇਸ਼ ਦੇ ਜੇ ਸਾਨੂੰ ਫੰਡਾਮੈਂਟਲ ਰਾਈਟਸ ਮਿਲਦੇ ਨੇ ਤੇ ਉਹਦੇ ਨਾਲ ਸਾਈਡ ਬਾਈ ਸਾਈਡ ਡਿਊਟੀਆਂ ਵੀ ਮਿਲਦੀਆਂ, ਕਿਉਂਕਿ rights and duties always go side by side.
ਹੂੰ ਜੀ। ਹੂੰ ਹੂੰ ਬਿਲਕੁਲ।
ਜੇ ਅਸੀਂ ਆਪਣੇ ਰਾਈਟਸ ਨੂੰ ਪਸੰਦ ਕਰਦੇ ਹਾਂ ਤੇ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਵੀ ਨਿਭਾਉਣਾ ਚਾਹੀਏ।
ਹੂੰ
ਇਸ ਕਰਕੇ ਇਸ 2025 ਦਾ ਜਿਹੜਾ ਅਵੇਅਰਨੈਸ ਵੀਕ ਦਾ ਥੀਮ ਹੈ, ਉਹ ਸ਼ੇਅਰ ਰਿਸਪੌਂਸਿਬਿਲਟੀ, ਮਤਲਬ ਕਲੈਕਟਿਵਲੀ ਸਾਰੇ ਇਕੱਠੇ ਹੋਵਾਂਗੇ ਤੇ ਤਦ ਹਰ ਕੰਮ ਜਿਹੜਾ ਹੈ ਪੋਸੀਬਲ ਹੈ, ਪਰ ਜੇ ਇੱਕ ਕਰੇਗਾ ਤੇ ਫਿਰ ਇੱਕ ਜਿਹੜਾ ਪੋਸੀਬਲ ਨਹੀਂ ਹੋ ਸਕਦਾ।
ਜੀ। ਹੂੰ ਬਿਲਕੁਲ ਠੀਕ ਹੈ ਤੁਸੀਂ। ਸੰਨ 2000 ਤੋਂ ਲੈ ਕੇ ਅਸੀਂ ਇਹ ਹਫਤਾ ਜਿਹੜਾ ਇਹਨੂੰ ਮਨਾਉਂਦੇ ਆ ਰਹੇ ਹਾਂ ਤਾਂ ਕਿ ਲੋਕ ਸਤਰਕ ਹੋਣ, ਲੋਕ ਚੌਕਸ ਹੋ ਜਾਣ। ਆਏ ਦਿਨ ਕੋਈ ਨਾ ਕੋਈ ਜਿਹੜੀ ਠੱਗੀ ਠੋਰੀ ਹੈ ਉਹ ਹੁੰਦੀ ਰਹਿੰਦੀ ਹੈ ਔਰ ਬਹੁਤ ਸਾਰੇ ਕੰਮ ਜਿਹੜੇ ਆ ਗਲਤ ਹੁੰਦੇ ਆ ਸਮਾਜ ਦੇ ਵਿੱਚ। ਉਹਨਾਂ ਵਾਸਤੇ ਕਿਵੇਂ ਚੌਕਸ ਹੋਣਾ ਤਾਂ ਕਿ ਉਹ ਸਾਨੂੰ ਨੁਕਸਾਨ ਨਾ ਪਹੁੰਚਾਉਣ, ਸਾਡੇ ਸਮਾਜ ਨੂੰ ਘੁਣ ਵਾਂਗ ਨਾ ਖਾਣ, ਇਸ ਗੱਲ ਨੂੰ ਅਸੀਂ ਮੁੱਖ ਮੁੱਦੇ ਦੇ ਤੌਰ ਤੇ ਲੈ ਕੇ ਆਉਣਾ ਔਰ ਅਸੀਂ ਅਸ਼ਵਨੀ ਜੀ ਤੋਂ ਪੂਰੀ ਜਾਣਕਾਰੀ ਇਹਦੀ ਲੈਣੀ ਹੈ ਕਿ ਤੁਸੀਂ ਕਿਵੇਂ ਬਚਣਾ ਹੈ। ਇੱਕ ਸ਼ਬਦ ਹੈ ਐਥੀਕਲ ਐਂਡ ਟਰਾਂਸਪੇਰੈਂਟ, ਨੈਤਿਕਤਾ ਤੇ ਜਿਹੜੀ ਪਾਰਦਰਸ਼ਤਾ ਹੈ, ਇਹ ਵਿਜੀਲੈਂਸ ਦਾ ਮੁੱਖ ਮਕਸਦ ਹੈ।
ਯੈਸ,
ਕੀ ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਬਿਲਕੁਲ ਸਰਕਾਰ ਵੱਲੋਂ ਵੀ ਕਲੀਅਰ, ਸਾਡੇ ਜਿਹੜੇ ਚੀਫ ਮਿਨਿਸਟਰ ਆ ਉਹਨਾਂ ਦੀ ਜ਼ੀਰੋ ਟੋਲਰੈਂਸ ਟੂਵਰਡ ਕਰਪਸ਼ਨ ਆ, ਤੇ ਜਿਨ੍ਹਾਂ ਵੱਲੋਂ 400 ਦੇ ਕਰੀਬ ਸੇਵਾਵਾਂ ਜਿਹੜੀਆਂ ਆ ਉਹ ਬਿਲਕੁਲ ਟੋਟਲ ਫ੍ਰੀ ਆ ਤੇ ਆਨਲਾਈਨ ਤੁਹਾਨੂੰ ਅਵੇਲੇਬਲ ਹੈ ਹਰ ਚੀਜ਼ ਜਿਹੜੀ ਆ।
ਹਾਂ।
ਆਪਾਂ ਦਫ਼ਤਰਾਂ ਦੇ ਵਿੱਚ ਜਾ ਕੇ ਧੱਕੇ ਖਾਂਦੇ ਆ, ਪਰ ਉਹ ਸਰਕਾਰ ਵੱਲੋਂ ਇਸ ਚੀਜ਼ ਨੂੰ ਇਨੀਸ਼ੀਏਟਿਵ ਲਿਆ ਗਿਆ ਵੀ ਲੋਕਾਂ ਨੂੰ ਖਰਾਬ ਨਾ ਹੋਣਾ ਪਵੇ, ਲੋਕਾਂ ਨੂੰ ਕਰਪਸ਼ਨ ਨੂੰ ਬੜਾਵਾ ਨਾ ਦੇਣਾ ਪਵੇ, ਲੋਕ ਇਸ ਚੀਜ਼ ਤੋਂ ਬਚਣ, ਏਜੰਟਾਂ ਤੋਂ ਬਚਣ, ਅਤੇ ਉਹਨਾਂ ਦਾ ਕੰਮ ਜਿੰਨੀ ਸਰਕਾਰ ਦੀ ਤੈਅ ਕੀਮਤ 'ਤੇ ਫੀਸ ਆ ਉਨੀ ਹੀ ਲੱਗੇ ਉਹਨਾਂ ਦੀ।
ਹੂੰ ਜੀ। ਹੂੰ
ਅਤੇ ਇਹਦੇ ਲਈ ਸਰਕਾਰ ਸਾਡੇ, ਇਸ ਤੋਂ ਇਲਾਵਾ ਸਾਡੇ ਚੀਫ ਡਾਇਰੈਕਟਰ ਆ ਜਿਹੜੀ ਇਸ ਚੀਜ਼ਾਂ ਨੂੰ ਵਾਚ ਕਰਦੇ ਥਰੂ ਪੰਜਾਬ ਦੇ ਵਿੱਚ ਦੇਖਦੇ ਆ, ਸ਼੍ਰੀ ਪ੍ਰਵੀਨ ਕੁਮਾਰ ਸਿਨਹਾ ਜੀ, ਅਤੇ ਉਹ ਇਸ ਸਾਡੇ ਵਿਜੀਲੈਂਸ ਡਿਪਾਰਟਮੈਂਟ ਨੂੰ ਸਾਰਾ ਚਲਾ ਰਹੇ ਆ ਉਹ, ਅਤੇ ਜਿੰਨੀ ਵੀ ਸਾਡੇ ਪੰਜਾਬ ਨੂੰ ਕਰਪਸ਼ਨ ਫਰੀ ਕਰਨ ਲਈ ਉਹਨਾਂ ਵੱਲੋਂ ਵੀ ਬਹੁਤ ਯੋਗਦਾਨ ਵੱਡਾ ਪਾਇਆ ਜਾ ਰਿਹਾ ਇਹਦੇ 'ਚ।
ਜੀ। ਬਹੁਤ ਵਧੀਆ ਤਰੀਕੇ ਨਾਲ ਦੱਸਿਆ ਇਹਨਾਂ ਨੇ ਕਿ ਨੈਤਿਕਤਾ ਜਿਹੜੀ ਹੈ ਸਾਡੇ ਹਰ ਕੰਮ ਦੇ ਵਿੱਚ ਝਲਕਣੀ ਚਾਹੀਦੀ ਹੈ ਔਰ ਪਾਰਦਰਸ਼ਤਾ ਦਾ ਸਾਫ਼ ਕਰਕੇ ਕੰਮ ਉਹਨਾਂ ਨੇ ਆਪਣੇ ਸ਼ਬਦਾਂ ਰਾਹੀਂ ਦੱਸ ਦਿੱਤਾ ਸਾਨੂੰ ਕਿ ਕਿਸ ਪ੍ਰਕਾਰ ਜੋ ਵੀ ਕੰਮ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ ਉਹ ਬੜਾ ਪਾਰਦਰਸ਼ੀ ਹੋਣਾ ਚਾਹੀਦਾ। ਜਿਹੜਾ ਵੀ ਵਿਅਕਤੀ ਕਿਸੇ ਜ਼ਿੰਮੇਵਾਰ ਅਹੁਦੇ ਦੇ ਉੱਤੇ ਬੈਠਾ ਆ, ਉਹਨੂੰ ਟਰਾਂਸਪੇਰੈਂਸੀ ਦੇ ਨਾਲ ਕੰਮ ਜਿਹੜਾ ਹੈ ਉਹ ਕਰਨਾ ਚਾਹੀਦਾ। ਮੈਡਮ, ਸਮਾਜ ਵਿੱਚ ਵਿਚਰਦਿਆਂ ਹੋਇਆਂ ਅਸੀਂ ਹਰ ਰੋਜ਼ ਬਹੁਤ ਕੁਝ ਦੇਖਦੇ ਹਾਂ। ਬਚਪਨ ਤੋਂ ਲੈ ਕੇ ਬੰਦਾ ਵੱਡਾ ਹੁੰਦਾ ਹੌਲੀ ਹੌਲੀ ਔਰ ਪੂਰੀ ਜ਼ਿੰਦਗੀ ਬਿਤਾਉਂਦਾ ਹੈ ਔਰ ਕਈ ਵਾਰ ਕਾਹਲਬਾਜ਼ੀ 'ਚ, ਕਈ ਵਾਰ ਸਵਾਰਥ ਵਿੱਚ ਦੇ ਵਿੱਚ ਅਸੀਂ ਗਲਤ ਰਸਤਿਆਂ 'ਤੇ ਤੁਰਦੇ ਹਾਂ, ਕਿਉਂਕਿ ਰਿਸ਼ਵਤਖੋਰੀ ਅਸੀਂ ਕਹਿੰਦੇ ਹਾਂ ਵੀ ਰਿਸ਼ਵਤ ਮੰਗੀ ਗਈ ਹੈ, ਤਾਂ ਅਸੀਂ ਉਦੋਂ ਰਿਸ਼ਵਤ ਦੇ ਮਾਮਲੇ ਨੂੰ ਇਹਨਾਂ ਕੋਲ ਲਿਜਾਣ ਦੀ ਬਜਾਏ ਰਿਸ਼ਵਤ ਦੇ ਕੇ ਆਪਣਾ ਕੰਮ ਜਲਦਬਾਜ਼ੀ 'ਚ ਨਿਪਟਾਉਣ ਦੀ ਕਾਹਲੀ ਹੁੰਦੀ ਹੈ ਸਾਨੂੰ।
ਬਿਲਕੁਲ ਠੀਕ ਹੈ।
ਕਿੱਥੋਂ ਆਉਂਦੀ ਹੈ ਇਹ ਸਿੱਖਿਆ? ਕਿਉਂ ਅਸੀਂ ਇੱਦਾਂ ਦੇ ਬਣ ਜਾਂਦੇ ਹਾਂ? ਕੀ ਕਹੋਗੇ ਤੁਸੀਂ?
ਮੈਂ ਕਹਿੰਦੀ ਹਾਂ ਕਿ ਜਿਹੜੇ ਅੱਜ ਸਾਡੇ ਬੱਚੇ ਆ ਨਾ, ਇਹਨਾਂ ਨੇ ਕੱਲ੍ਹ ਦੇਸ਼ ਸੰਭਾਲਣਾ, ਇਹਨਾਂ ਨੇ ਅਲੱਗ-ਅਲੱਗ ਫੀਲਡ 'ਚ ਜਾਣਾ।
ਹੂੰ ਜੀ। ਹੂੰ
ਜੇ ਇਹਨਾਂ ਦੀ ਪਰਵਰਿਸ਼ ਹੀ ਅੱਛੇ ਢੰਗ ਨਾਲ ਹੋਏਗੀ ਤੇ ਤਦ ਹੀ ਉਹ ਉਸ ਢੰਗ ਨਾਲ ਆਪਣੇ ਡਿਊਟੀਆਂ ਨੂੰ ਨਿਭਾਉਣਗੇ।
ਹੂੰ ਹੂੰ
ਜੇ ਕਹਿੰਦੇ ਕਿ ਰਿਸ਼ਵਤ ਦੇਣਾ ਲੈਣਾ ਗੁਨਾਹ ਹੈ ਤੇ ਰਿਸ਼ਵਤ ਦੇਣਾ ਵੀ ਗੁਨਾਹ।
ਹੂੰ ਦੇਣਾ ਵੀ ਗੁਨਾਹ ਹੈ, ਹਾਂ।
ਇਸ ਕਰਕੇ ਜਦੋਂ ਘਰ ਦੇ ਵਿੱਚ ਮੈਂ ਕੱਲ੍ਹ ਕਹਿ ਰਹੀ ਸੀ ਕਿ ਕੁਝ ਬੱਚੇ ਅੱਜ ਆਪਣੇ ਪੇਰੈਂਟਸ ਨੂੰ ਕਹਿ ਰਹੇ ਨੇ ਕਿ ਸਾਨੂੰ ਇੱਕ ਇਸ ਤਰ੍ਹਾਂ ਦਾ ਫਾਦਰ ਚਾਹੀਦਾ ਜਿਹੜਾ ਇੱਕ ਜ਼ਿੰਮੇਵਾਰ ਹੋਵੇ, ਇੱਕ ਇਸ ਤਰ੍ਹਾਂ ਦੀ ਮਾਂ ਚਾਹੀਦੀ ਹੈ ਜਿਹਨੂੰ ਸਾਨੂੰ ਪਰਵਰਿਸ਼ ਇਸ ਤਰ੍ਹਾਂ ਦੀ ਕਰੇ ਕਿ ਕੱਲ੍ਹ ਨੂੰ ਅਸੀਂ ਸਮਾਜ ਦੇ ਵਿੱਚ ਇੱਕ ਅੱਛੇ ਇਮਾਨਦਾਰ ਇਨਸਾਨ ਬਣ ਸਕੀਏ।
ਹੂੰ ਹੂੰ ਜੀ।
ਜੇ ਕਰਪਟਡ ਪੈਸਾ ਘਰ ਆਏਗਾ, ਬੱਚਿਆਂ ਨੂੰ ਪਤਾ ਹੁੰਦਾ ਕਿ ਸਾਡੇ ਬਾਪ ਦੀ ਤਨਖਾਹ ਕਿੰਨੀ ਹੈ।
ਕਿੰਨੀ ਆ? ਹੂੰ
ਜਦੋਂ ਉਹ ਤੋਂ ਵੱਧ ਅਸੀਂ ਵਰਤਦੇ ਹਾਂ ਤੇ ਮੇਰੇ ਖਿਆਲ ਆਂਢੀਆਂ ਗੁਆਂਢੀਆਂ ਨੂੰ ਵੀ ਪਤਾ ਲੱਗ ਜਾਂਦਾ ਕਿ ਪੈਸਾ ਕਿਤੋਂ ਹੋਰ ਆ ਰਿਹਾ।
ਹੂੰ ਹੂੰ ਜਿਹੜੀ ਰੋਜ਼ ਦੀ ਐਸ਼ ਪ੍ਰਸਤੀ ਹੈ ਉਹਦੇ ਤੋਂ ਜਾਂ ਤਾਂ ਆਪਣੀ ਪਿਆਰ ਕੇ।
ਤੇ ਜੋ ਵੀ ਚੀਜ਼ ਜੇ ਤੇ ਉਥੋਂ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਇਹਦਾ ਮਤਲਬ ਆਮ ਆਦਮੀ ਇੰਨੀ ਕਮਾਈ ਦੇ ਵਿੱਚ ਤਾਂ ਰੋਜ਼ੀ ਰੋਟੀ ਬੜੀ ਮੁਸ਼ਕਲ ਨਾਲ ਕਮਾਉਂਦਾ।
ਹੂੰ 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 ਜੀ।
ਤੇ ਜਦੋਂ ਫਾਲਤੂ ਖਰਚੇ ਹੁੰਦੇ, ਇਹਦਾ ਮਤਲਬ ਕਿ ਉਹ ਕਿਤੇ ਨਾ ਕਿਤੇ ਆਪਣੇ ਜਿਹੜੀ ਜਗ੍ਹਾ ਤੇ ਬੈਠਾ ਸੀਟ ਨਾਲ, ਉਹਦੇ ਨਾਲ ਬੇਇਨਸਾਫੀ ਕਰ ਰਿਹਾ।
ਹੂੰ ਹੂੰ
ਤੇ ਮੈਂ ਇਹ ਸੋਚਦੀ ਹੁੰਦੀ ਹਾਂ ਕਿ ਰਿਸ਼ਵਤ ਲੈਣ ਵਾਲਾ ਵੀ ਡਿਸਟਰਬ ਹੁੰਦਾ ਤੇ ਰਿਸ਼ਵਤ ਦੇਣ ਵਾਲਾ ਵੀ ਡਿਸਟਰਬ ਹੁੰਦਾ।
ਆਪਾਂ ਅਸ਼ਵਨੀ ਜੀ ਤੋਂ ਪੁੱਛਣਾ ਆ, ਬਾਅਦ ਦੇ ਵਿੱਚ ਪੁੱਛੂੰਗਾ ਮੈਂ ਅਗਲੇ ਸਵਾਲ ਦੇ ਵਿੱਚ। ਅਜੇ ਮੈਂ ਮੁੱਖ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਇਹ ਹਫਤਾ ਮਨਾ ਰਹੇ ਹਾਂ, ਪੂਰੇ ਦੇਸ਼ ਦੇ ਵਿੱਚ ਹਰ ਸਟੇਟ ਦੇ ਵਿੱਚ ਇਹ ਮਨਾਇਆ ਜਾ ਰਿਹਾ ਹੈਗਾ, ਇਹਦਾ ਮੁੱਖ ਮਕਸਦ ਕੀ ਹੈਗਾ? ਜਿਵੇਂ ਥੀਮ ਅਸੀਂ ਦੱਸਿਆ ਕਿ ਸ਼ੇਅਰਡ ਜ਼ਿੰਮੇਵਾਰੀ ਹੈਗੀ ਆ ਸਾਡੀ, ਇਸੇ ਤਰ੍ਹਾਂ ਇਹਦੇ ਕੁਝ ਤੁਸੀਂ ਮੋਟਿਵਸ ਰੱਖੇ ਹੋਣਗੇ ਵੀ ਇਹ ਫਲਾਨਾ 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 ਕੰਮ ਆਪਾਂ ਕਰਨੇ ਆ, ਕੀ ਮੇਨ ਮੋਟਿਵਸ ਹੈਗੇ ਆ?
ਇਹਦੇ 'ਚ ਸਰ ਮੈਂ ਦੱਸਦਾ, ਇਹਦੇ 'ਚ ਅਸੀਂ ਹਰ ਪਿੰਡ, ਹਰ ਸ਼ਹਿਰ, ਹਰ ਸਕੂਲ, ਕਾਲਜ ਜਿੰਨੇ ਵੀ ਹੈਗੇ ਆ, ਉਹਨਾਂ ਪਬਲਿਕ ਨੂੰ ਅਸੀਂ ਜਾ ਕੇ ਦੱਸਦੇ ਆ ਵੀ ਤੁਹਾਡੇ ਜਿਹੜੇ ਕੰਮ ਆ ਤੁਸੀਂ ਬਿਨਾਂ ਪੈਸੇ ਤੋਂ ਹੀ ਕਰਾਉਣੇ ਆ।
ਹੂੰ
ਜੇ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਆ ਕਿਸੇ ਤਰੀਕੇ ਦੇ, ਕੋਈ ਸਰਕਾਰੀ ਅਧਿਕਾਰੀ ਕਰਮਚਾਰੀ ਜਾਂ ਤੁਹਾਨੂੰ ਕੋਈ ਪਰੇਸ਼ਾਨ ਕਰਦਾ ਆ, ਤੁਸੀਂ ਸਾਡੇ ਕੋਲ ਆਓ।
ਜੀ। ਹੂੰ ਹੂੰ
ਅਸੀਂ ਸਰਕਾਰ ਵੱਲੋਂ ਇਹ ਵਿੰਗ ਬਣਾਏ ਗਏ ਆ ਜਿਹੜੇ ਕਿ ਸਰਕਾਰ ਦਾ ਇਹ ਕੰਮ ਕਰ ਰਹੇ ਆ, ਜਿਹਨਾਂ ਸਾਡਾ ਕਰਪਸ਼ਨ ਫ੍ਰੀ ਐਨਵਾਇਰਮੈਂਟ ਦੇਣ ਲਈ ਬਣਾਏ ਗਏ ਆ।
ਹੂੰ ਜੀ।
ਅਤੇ ਅਸੀਂ ਹਰ ਪੰਜਾਬ ਦੇ ਹਰ ਵਿਅਕਤੀ ਤੱਕ ਅਸੀਂ ਪਹੁੰਚ ਕਰਦੇ ਹਾਂ ਅਤੇ ਕੋਸ਼ਿਸ਼ ਕਰਦੇ ਹਾਂ ਵੀ ਹਰ ਬੰਦੇ ਨੂੰ ਅਸੀਂ ਪਿੰਡਾਂ 'ਚ ਵੀ ਸਾਡੇ ਮੁਲਾਜ਼ਮ ਜਾਂਦੇ ਆ ਅਤੇ ਉਹਨਾਂ ਨੂੰ ਪਬਲਿਕ ਨੂੰ ਮਿਲਦੇ ਜਾ ਕੇ ਅਤੇ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦਿੰਦੇ ਆ ਵੀ ਤੁਸੀਂ ਸਾਡੇ ਕੋਲ ਆਓ।
ਹੂੰ ਜੀ। ਹੂੰ
ਅਸੀਂ ਕਾਨੂੰਨੀ ਤਰੀਕੇ ਨਾਲ ਵੀ ਕਾਰਵਾਈ ਕਰਦੇ ਹਾਂ, ਹੋਰ ਵੀ ਸਾਡਾ ਜਿਹੜਾ ਮੈਕੈਨਿਜ਼ਮ ਆ, ਕੋਈ ਸ਼ਿਕਾਇਤਾਂ ਸਾਡੇ ਕੋਲ ਲੈ ਕੇ ਆਉਂਦੇ ਲੋਕ ਅਤੇ ਅਸੀਂ ਉਹਨਾਂ ਨੂੰ ਵੀ ਦੇਖਦੇ ਹਾਂ ਅਤੇ ਉਹਨਾਂ 'ਤੇ ਵੀ ਅਸੀਂ ਕਾਰਵਾਈ ਕਰਦੇ ਹਾਂ ਉਹਨਾਂ 'ਤੇ ਜੋ ਵੀ ਸਾਡੇ ਕੋਲ ਆਉਂਦੇ।
ਹੂੰ
ਅਸੀਂ ਕੋਸ਼ਿਸ਼ ਕਰਦੇ ਵੀ ਹਰ ਬੰਦੇ ਤੱਕ ਹੀ ਪਹੁੰਚ ਕੀਤੀ ਜਾਵੇ, ਕੋਈ ਗਲਤ ਕੰਮ ਨਾ ਹੋਵੇ ਨਾ ਕਿ।
ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਅਸੀਂ ਆਮ ਤੌਰ ਤੇ ਕੀ ਕਰਦੇ ਆ ਕਿ ਜਦੋਂ ਕੋਈ ਕੰਮ ਹੈ, ਫਰਜ਼ ਕਰੋ ਕਿਸੇ ਬੱਚੇ ਦੀ PCC ਕਰਵਾਉਣੀ ਹੈ ਜਾਂ ਕੋਈ ਵੀ ਕੰਮ ਕਰਾਉਣਾ ਜਿਹਦੇ ਸਾਡੇ ਕੋਲ ਟਾਈਮ ਬੜਾ ਥੋੜ੍ਹਾ ਹੈ ਔਰ ਸਾਡਾ ਅਗਰ ਉਹ ਕੰਮ ਦਾ ਪ੍ਰੋਸੈਸ ਜਿਹੜਾ ਹੈ ਸਰਕਾਰੀ ਤੌਰ ਤੇ 1 ਮਹੀਨੇ ਦਾ ਕੰਮ ਹੈ, ਅਸੀਂ ਉਹਨੂੰ ਇੱਕ ਹਫ਼ਤੇ 'ਚ ਨਿਬੇੜਨਾ ਚਾਹੁੰਦੇ ਹਾਂ ਜਾਂ ਸਾਡੇ ਕੋਲ ਟਾਈਮ ਨਹੀਂ ਜਾਂ ਕੋਈ ਮਜਬੂਰੀ ਆ ਜਾਂਦੀ ਹੈ, ਕੀ ਹਰ ਕੰਮ ਦੀ ਇੱਕ ਫਿਕਸ ਟਾਈਮ ਲਾਈਨ ਹੈ ਜਾਂ ਇਸ ਤਰ੍ਹਾਂ ਦਾ ਕੋਈ ਜਿਹੜਾ ਐਮਰਜੈਂਸੀ ਕੇਸ ਹੈਗਾ ਉਹਨੂੰ ਅਸੀਂ ਜਲਦੀ ਨਿਪਟਾਉਣ ਦਾ ਵੀ ਤੁਹਾਡੇ ਕੋਲ ਕੋਈ ਜਾਂ ਡਿਪਾਰਟਮੈਂਟ ਦੇ ਕੋਲ ਕੋਈ ਤਰੀਕਾ ਹੁੰਦਾ ਤਾਂ ਕਿ ਰਿਸ਼ਵਤਖੋਰੀ ਵੱਲ ਨੂੰ ਵਧੇ ਹੀ ਨਾ?
ਬਿਲਕੁਲ ਬਿਲਕੁਲ ਸਰ, ਇਸ ਤਰ੍ਹਾਂ ਹੁੰਦਾ ਵੀ ਕਿਸੇ ਨੂੰ ਕੋਈ ਜ਼ਰੂਰੀ ਕੰਮ ਹੁੰਦਾ, ਉਹਦੀ ਡੇਟ ਬਾਉਂਡ ਚੀਜ਼ ਹੁੰਦੀ ਆ ਅਤੇ ਜਿੰਨੇ ਵੀ ਸਰਕਾਰੀ ਅਧਿਕਾਰੀ ਕਰਮਚਾਰੀ ਬੈਠੇ ਉਹ ਸਮਝਦੇ ਹੁੰਦੇ ਵੀ ਇਸ ਬੱਚੇ ਨੂੰ ਇਸ ਡੇਟ ਦੀ ਲੋੜ ਆ।
ਹਾਂ। ਹੂੰ
ਮਸਲਾ ਤਾਂ ਉਹ ਬੱਚੇ ਨੂੰ ਦੱਸਣ ਦਾ ਆ ਨਾ, ਉਸ ਚੀਜ਼ ਨੂੰ ਦੱਸੇ ਵੀ ਮੈਨੂੰ ਇਸ ਚੀਜ਼ ਦੀ ਲੋੜ ਆ ਅਤੇ ਮੈਨੂੰ ਇਹ ਜੇ ਉਸ ਦਿਨ ਤੱਕ ਨਾ ਮਿਲਿਆ ਤਾਂ ਮੇਰਾ ਅੱਗੇ ਕੰਮ ਸਹੀ ਨਹੀਂ ਹੋਣਾ, ਮੇਰਾ ਕੰਮ ਡਿਲੇ ਹੋ ਜਾਊਗਾ।
ਜੀ। ਹੂੰ
ਅਤੇ ਉਹ ਪ੍ਰੋਪਰ ਆਪਣੀ ਚੀਜ਼ ਨੂੰ ਐਕਸਪਲੇਨ ਕਰੂਗਾ ਤਾਂ ਹੀ ਅਫਸਰ ਨੂੰ ਪਤਾ ਲੱਗੂਗਾ। ਫਿਰ ਵੀ ਉਹਦੀ ਇਵਜ਼ ਦੇ ਵਿੱਚ ਕੋਈ ਉਹ ਤੋਂ ਅਧਿਕਾਰੀ ਕਰਮਚਾਰੀ ਫਿਰ ਵੀ ਪੈਸੇ ਮੰਗਦਾ, ਫਿਰ ਉਹ ਤਾਂ ਉਹਦੇ 'ਤੇ ਤਾਂ ਕਾਰਵਾਈ ਹੋਣੀ ਆ ਨੈਚੁਰਲੀ।
ਹੂੰ
ਅਸੀਂ ਫਿਰ ਉਹ ਸਾਡੇ ਹੋਰ ਵੀ ਡਿਪਾਰਟਮੈਂਟਸ ਆ, ਜੇ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ, ਦੇਖੋ ਕੋਈ ਸਰਕਾਰੀ ਅਧਿਕਾਰੀ ਸਾਰੇ ਮਾੜੇ ਨਹੀਂ ਹੈਗੇ, ਉਹ ਕੰਮ ਦੇਖਦੇ ਆ ਵੀ ਇਸ ਬੱਚੇ ਨੂੰ ਚੀਜ਼ ਦੀ ਲੋੜ ਆ।
ਜੀ ਜੀ ਜੀ। ਹੂੰ
ਦੇਖੋ ਆਪਾਂ ਵੀ ਇਸ ਚੀਜ਼ ਸਮਾਜ 'ਚ ਵਿਚਰਦੇ ਹਾਂ, ਇਸੇ ਸਮਾਜ ਦਾ ਹਿੱਸਾ ਆ, ਸਾਨੂੰ ਵੀ ਪਤਾ ਉਹਨਾਂ ਬੱਚਿਆਂ ਨੂੰ ਇਹਨਾਂ ਡਾਕੂਮੈਂਟਸ ਦੀ ਜਾਂ ਇਸ ਚੀਜ਼ ਦੀ ਲੋੜ ਆ, PCC ਦੀ ਲੋੜ ਆ, ਉਹਨੇ ਕੋਈ ਡਰਾਈਵਿੰਗ ਲਾਇਸੈਂਸ ਬਣਾਉਣਾ, ਉਹਨੂੰ ਕੋਈ ਜ਼ਰੂਰਤ ਆ, ਉਹਦੀ ਏਜ ਹੋ ਗਈ, ਉਹਨੇ ਬਾਹਰ ਜਾਣਾ ਕਿਤੇ ਲੈ ਕੇ ਉਹ ਡਾਕੂਮੈਂਟ, ਅਤੇ ਹਰੇਕ ਅਫਸਰ ਨੂੰ ਪਤਾ ਹੁੰਦਾ।
ਹੂੰ ਜੀ ਜੀ। ਹਾਂ
ਇੱਕ ਟਾਈਮ ਪਲਾਨ ਵੀ ਸਰਕਾਰ ਵੱਲੋਂ ਬਣਾਈ ਗਈ ਆ ਅਤੇ ਕਈ ਵਾਰੀ ਡਿਲੇ ਹੋ ਜਾਂਦੀ, ਪਰ ਆਪਾਂ ਰਿਕੁਐਸਟ ਕਰਕੇ ਉਹ ਚੀਜ਼ ਨੂੰ ਪਹਿਲਾਂ ਵੀ ਲੈ ਸਕਦੇ ਹਾਂ।
ਜੀ, ਬਿਲਕੁਲ ਠੀਕ ਕਿਹਾ ਤੁਸੀਂ। ਮੈਡਮ, ਸਮਾਜਿਕ ਕਾਰਜਕਰਤਾ ਦੇ ਤੌਰ ਤੇ ਤੁਸੀਂ ਕੰਮ ਕਰਦੇ ਹੋ ਤੇ ਜਿਹੜੀ ਗੱਲ ਦੇ ਉੱਤੇ ਅਸੀਂ ਡਿਸਕਸ ਕਰ ਰਹੇ ਸੀਗੇ ਸਰ ਨਾਲ, ਉਹੀ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਇੱਕ ਮਾਂ, ਇੱਕ ਪਤਨੀ ਦੇ ਤੌਰ ਤੇ, ਇੱਕ ਸਮਾਜਿਕ ਕਾਰਜਕਰਤਾ ਦੇ ਤੌਰ ਦੇ ਉੱਤੇ ਕੀ ਕਹੋਗੇ ਵੀ ਜਿਹੜੀ ਟਾਈਮਲਾਈਨ ਹੈ ਉਸ ਨੂੰ ਖਤਮ ਹੋਣ ਤੋਂ ਪਹਿਲਾਂ ਹੀ ਅਸੀਂ ਕੰਮ ਸ਼ੁਰੂ ਕਰ ਲਈਏ, ਜਾਂ ਜਿਹੜੀ ਗੱਲ ਇਹ ਕਹਿ ਰਹੇ ਸੀਗੇ ਕਿ ਜੇ ਕਿਤੇ ਕੋਈ ਮਜਬੂਰੀ ਆ ਗਈ ਹੈ ਤਾਂ ਅਸੀਂ ਸਹੀ ਤਰੀਕੇ ਨਾਲ ਅਪਰੋਚ ਕਰੀਏ, ਸੰਭਵ ਹੈ?
ਮੈਂ ਚਾਹੇ ਇੱਕ ਔਰਤ ਹਾਂ, ਪਰ ਮੈਂ ਇੱਕ ਸਮਾਜ ਸੇਵਿਕਾ ਉਸ ਤੋਂ ਪਹਿਲਾਂ।
ਜੀ। ਹੂੰ ਹੂੰ
ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਜੇ ਔਰਤ ਆਪਣੀਆਂ ਲਿਮਿਟੇਸ਼ਨ ਸਮਝਦੀ ਹੋਵੇ ਕਿ ਮੇਰੇ ਆਦਮੀ ਦੀ ਕਿੰਨੀ ਕਮਾਈ ਹੈ, ਮੈਂ ਉਹਨੂੰ ਕਿੱਦਾਂ ਵਰਤਣਾ, ਭਾਵੇਂ ਥੋੜੀ ਵੀ ਹੋਵੇ ਤਦ ਵੀ ਅਸੀਂ ਰੋਟੀ ਰੋਜ਼ੀ ਖਾ ਸਕਦੇ।
ਹੂੰ ਜੀ, ਹੂੰ ਜੀ।
ਔਰਤਾਂ ਇਸ ਦੇ ਵਿੱਚ ਬਹੁਤ ਮਦਦ ਕਰ ਸਕਦੀਆਂ ਜੇ ਆਪਣੀਆਂ ਇੱਛਾਵਾਂ ਨੂੰ ਲੋਕਾਂ ਨੂੰ ਦੇਖ ਦੇਖ ਕੇ ਕਿ ਉਹਦੇ ਕੋਲ ਦੇਖੋ ਕਿਹੜੀ ਗੱਡੀ ਹੈ, ਉਹ ਤੁਹਾਡੇ ਤੋਂ ਛੋਟਾ ਅਫਸਰ ਹੈ ਪਰ ਉਸ ਕੋਲ ਗੱਡੀ ਵੱਡੀ ਹੈ।
ਹੂੰ ਜੀ ਹੂੰ ਹੂੰ ਹੂੰ
ਇਹੋ ਜਿਹੀਆਂ ਚੀਜ਼ਾਂ ਬੱਚੇ ਬੱਚਿਆਂ ਨੂੰ ਕਹਿੰਦੇ ਨੇ ਕਿ ਸਾਨੂੰ ਵੱਡੀ ਗੱਡੀ 'ਚ ਲੈਣ ਆਣਾ।
ਜੀ।
ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਕਿਤੇ ਨਾ ਕਿਤੇ ਮਾਂ-ਬਾਪ ਦੀ ਪਰਵਰਿਸ਼ ਦੇ ਕਾਰਨ ਪੈਦਾ ਹੁੰਦੀਆਂ ਕਿ ਉਹਨਾਂ ਦੀ ਪਰਵਰਿਸ਼ ਦਾ ਉਹ ਢੰਗ ਹੀ ਨਹੀਂ।
ਹੂੰ ਹੂੰ
ਉਹ ਬੱਚਿਆਂ ਨੂੰ ਪੈਦਾ ਕਰ ਲੈਂਦੇ ਆ, ਬ੍ਰੌਟ ਅਪ ਕਰਦੇ, ਉਹਨਾਂ ਦਾ ਵਿਕਾਸ ਨਹੀਂ ਕਰਦੇ।
ਹੂੰ
ਲੋੜ ਹੈ ਵਿਕਾਸ ਦੀ।
ਜੀ।
ਇਹ ਜਿਹੜੀ ਸਾਡੀ ਧਰਤੀ ਏ, ਇਹ ਗੁਰੂਆਂ ਪੀਰਾਂ ਦੀ ਏ, ਜਿੱਥੇ ਕਿਰਤ ਕਰਨੀ ਸਿਖਾਈ ਜਾਂਦੀ ਏ, ਓਨੈਸਟੀ ਸਿਖਾਈ ਜਾਂਦੀ।
ਹੂੰ
ਕੋਈ ਵੀ ਧਰਮ ਨਹੀਂ ਕਹਿੰਦਾ ਕਿ ਤੁਸੀਂ ਬੇਈਮਾਨ ਬਣੋ।
ਹੂੰ
ਜਦੋਂ ਅਸੀਂ ਰਿਸ਼ਵਤ ਲੈਂਦੇ ਆ ਤੇ ਉਹਦੇ ਤਾਂ ਮਤਲਬ ਅਸੀਂ ਗੁਰੂ ਪੀਰਾਂ ਨੂੰ ਨਹੀਂ ਮੰਨਦੇ।
ਜੀ। ਤੁਸੀਂ ਬਹੁਤ ਟਿਪੀਕਲ ਬਣਾ ਦਿੱਤਾ ਗੱਲ ਨੂੰ। ਜੇ ਤੁਸੀਂ ਗੱਲ ਕਰਦੇ ਆ, ਧਰਮ ਦੀ ਗੱਲ ਕਰਦੇ ਆ ਜਾਂ ਕੋਈ ਵੀ ਇਸ ਤਰ੍ਹਾਂ ਦੀ ਗੱਲ ਅਸੀਂ ਨਾਲ ਜੋੜਦੇ ਆ, ਤਾਂ ਅਸੀਂ ਬਹੁਤ ਸਾਰੇ ਕੰਟਰੀ ਦੇ ਜਦੋਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਆ, ਘੁੰਮਦੇ ਫਿਰਦੇ ਆ, ਉੱਥੇ ਦੇ ਸਿਸਟਮ ਨੂੰ ਅਸੀਂ ਦੇਖਦੇ ਆ ਔਰ ਉਹਦੇ ਵਿੱਚ ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਬਹੁਤ ਘੱਟ ਦੇਖਣ ਨੂੰ ਨਜ਼ਰ ਆਉਂਦੀਆਂ ਆ। ਫਿਰ ਕਰੈਕਟਰ ਬਿਲਡਿੰਗ ਦੇ ਵਿੱਚ ਕਿਤੇ ਨਾ ਕਿਤੇ ਫਰਕ ਹੈ, ਐਜੂਕੇਸ਼ਨ ਸਟੈਂਡਰਡ ਦੀ ਨਹੀਂ ਆ ਰਹੀ ਜਾਂ ਨੈਤਿਕਤਾ ਦੀ ਕਿਤੇ ਨਾ ਕਿਤੇ ਘਾਟ ਹੈ, ਕੀ ਸਮਝਦੇ ਆ?
ਸਿਸਟਮ 'ਚ ਫਰਕ ਹੈ, ਬਿਲਕੁਲ ਬਿਲਕੁਲ। ਮੈਂ ਇਹ ਕਹਿੰਦੀ ਕਿ ਘਰ ਦੇ ਵਿੱਚ ਜੇ ਮਾਂ-ਬਾਪ ਬੱਚਿਆਂ ਨੂੰ ਸ਼ੁਰੂ ਤੋਂ ਸੰਸਕਾਰ ਦੇਣ, ਸ਼ੁਰੂ ਤੋਂ ਸਾਦਗੀ ਸਿਖਾਉਣ, ਸ਼ੁਰੂ ਤੋਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਮੁਕਾਮ ਹੈ ਉਹਨੂੰ ਹਾਸਲ ਕਰਨ ਵਾਲੇ ਦੇਣ, ਇਹ ਨਾ ਕਹਿਣ ਕਿ ਪੁੱਤਰ ਬਹੁਤ ਪੈਸੇ ਨੇ, ਜਦੋਂ ਮਰਜ਼ੀ ਖਰਚ ਕਰ ਲਈ, ਜਦੋਂ ਮਰਜ਼ੀ ਮੰਗਾ ਲਈ।
ਹੂੰ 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 ਹੂੰ
ਉਹਦੇ ਵਿੱਚ ਕਿਤੇ ਨਾ ਕਿਤੇ ਪਿਤਾ ਦਾ ਰੋਲ ਗਲਤ ਹੁੰਦਾ।
ਹੂੰ ਜੀ।
ਅੱਜ ਲੇਡੀਜ਼ ਵੀ ਵਰਕਰ ਨੇ, ਅੱਜ ਇਹ ਇਕੱਲਾ ਨਹੀਂ ਕਿ ਮੇਲ ਹੀ ਰਿਸ਼ਵਤ ਲੈਂਦਾ ਹੈ, ਫੀਮੇਲ ਵੀ ਲੈਂਦੇ ਨੇ।
ਹੂੰ ਜੀ।
ਇਸ ਕਰਕੇ ਆਪਾਂ ਕਲੈਕਟਿਵ ਜ਼ਿੰਮੇਵਾਰੀ ਨੂੰ ਨਿਭਾਉਂਦਿਆਂ ਹੋਇਆਂ, being a citizen of country, ਸਾਡੀ ਇਹ ਨੈਤਿਕ ਜ਼ਿੰਮੇਵਾਰੀ ਹੈ ਕਿ ਅਸੀਂ ਇਸ ਕਰਪਸ਼ਨ ਤੋਂ ਦੂਰ ਰਹਿਣਾ ਔਰ ਆਪਣੇ ਦੇਸ਼ ਨੂੰ ਕਰਪਸ਼ਨ ਫ੍ਰੀ ਬਣਾਉਣਾ ਹੈ, ਤਦ ਹੀ ਸਾਡੇ ਦੇਸ਼ ਦਾ ਵਿਕਾਸ ਜਿਹੜਾ ਹੈ ਉਹ ਸਹੀ ਢੰਗ ਨਾਲ ਹੋ ਸਕੇਗਾ।
ਹੂੰ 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 ਬਿਲਕੁਲ। ਤੁਹਾਡੀ ਗੱਲ ਦਾ ਨਟਸ਼ਲ ਇਹ ਮਤਲਬ ਨਿਕਲਦਾ ਹੈਗਾ ਕਿ ਅਸੀਂ ਸੇ ਨੋ ਟੂ ਕਰਪਸ਼ਨ ਤੱਕ ਪਹੁੰਚਣਾ ਹੈ ਔਰ ਇੱਕ ਚੰਗੇ ਨਾਗਰਿਕ ਹੋਣ ਦੇ ਨਾਤੇ ਜਿਹੜਾ ਆਪਣਾ ਬਚਪਨ ਹੈ ਸਾਡੇ ਬੱਚਿਆਂ ਦਾ, ਬਚਪਨ ਤੋਂ ਹੀ ਉਹਨੂੰ ਚੰਗੀ ਸਿੱਖਿਆ ਦੇਣ ਦੀ ਲੋੜ ਹੈ, ਸਕੂਲੀ ਸਿੱਖਿਆ ਵਿੱਚ ਵੀ ਉਸ ਨੂੰ ਚੰਗਾ ਬਣਾਉਣ ਦੀ ਲੋੜ ਹੈ ਤਾਂ ਕਿ ਉਹ ਅੱਗੇ ਜਾ ਕੇ ਕਿਸੇ ਵੀ ਜ਼ਿੰਮੇਵਾਰ ਅਹੁਦੇ ਦੇ ਉੱਤੇ ਬੈਠਦਾ ਤੇ ਉਹਦੀ ਨੀਅਤ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਨਾ ਹੋਵੇ ਕਿ ਉਹ ਕਰਪਸ਼ਨ ਵਾਲੇ ਪਾਸੇ ਨੂੰ ਵਧੇ।
ਯੈਸ, ਬਿਲਕੁਲ
ਸਤਰਕਤਾ ਲਈ ਸਰ ਤੁਸੀਂ ਕੰਮ ਕਰ ਰਹੇ ਆ ਔਰ ਬਹੁਤ ਸਾਰੀਆਂ ਗਤੀਵਿਧੀਆਂ ਕਰਵਾ ਰਹੇ ਆ, ਕੀ ਕੀ ਐਕਟੀਵਿਟੀਜ਼ ਹੈਗੀਆਂ ਜਿਹੜੀਆਂ ਤੁਸੀਂ ਇਹਨਾਂ ਦਿਨਾਂ ਤੁਸੀਂ ਦੱਸ ਰਹੇ ਸੀ ਕਿ ਅਸੀਂ ਪਿੰਡਾਂ 'ਚ ਵੀ ਜਾ ਰਹੇ ਹਾਂ, ਸਕੂਲਾਂ ਕਾਲਜਾਂ 'ਚ ਜਾ ਰਹੇ ਹਾਂ, ਰੈਲੀਜ਼ ਕਰ ਰਹੇ ਹਾਂ, ਕੋਈ ਡਿਪਾਰਟਮੈਂਟਲ ਤਰੀਕਾ ਵੀ ਹੈ ਇਸ ਤੋਂ ਇਲਾਵਾ ਹੋਰ ਤੁਹਾਡਾ ਕੋਈ ਮੇਲ ਜਾਂ ਐਪ ਜਿਹਦੇ ਰਾਹੀਂ ਕੁਛ ਇੱਦਾਂ ਹੋ ਰਿਹਾ?
ਜੀ।
ਸਾਡੇ ਜਿਹੜੇ ਆ ਇਸ ਤੋਂ ਇਲਾਵਾ ਜਿਹੜਾ ਅਸੀਂ ਆਪਣੇ ਪਿੰਡਾਂ ਸੈਮੀਨਾਰ ਕਰਾ ਰਹੇ ਹਾਂ, ਕਾਲਜਾਂ 'ਚ, ਸਕੂਲਾਂ 'ਚ, ਉਹ ਇਸ ਤੋਂ ਇਲਾਵਾ ਸਾਡਾ ਐਂਟੀ CM portal 'ਤੇ ਐਂਟੀ ਕਰਪਸ਼ਨ ਹੈਲਪਲਾਈਨ ਆ 9501200200।
ਜੀ। ਹੂੰ ਜੀ।
ਅਤੇ ਇਸ ਤੋਂ ਇਲਾਵਾ ਟੋਲ ਫਰੀ ਨੰਬਰ ਆ 1800 1800 1000, ਜਿਹਦੇ 'ਚ ਕੋਈ ਵੀ ਬੰਦਾ ਆਪਣੀ ਕੰਪਲੇਂਟ ਜਿਹੜੀ ਆ, ਜਿੱਦਾਂ ਹੁਣ ਪਹਿਲਾਂ ਅਸੀਂ ਐਂਟੀ ਕਰਪਸ਼ਨ ਹੈਲਪਲਾਈਨ ਆ CM portal ਦੀ ਬਣੀ ਆ, ਉਹਦੇ 'ਚ ਸਿੱਧੀ ਜਿਹੜੀ ਸ਼ਿਕਾਇਤ ਆ ਉਹ CM ਸਾਹਿਬ ਨੂੰ ਜਾਂਦੀ ਆ।
ਜੀ। ਹੂੰ ਜੀ।
ਉਹ ਫਿਰ ਅੱਗੇ ਕਾਰਵਾਈ ਲਈ ਜਿਹੜੇ ਵੀ ਡਿਸਟ੍ਰਿਕਟ ਨਾਲ ਸੰਬੰਧਿਤ ਆ, ਉਹ ਫਿਰ ਉਸ ਡਿਸਟ੍ਰਿਕਟ ਦੇ ਵਿੱਚ ਆਉਂਦੀ ਆ, ਉਹ 'ਤੇ ਕਾਰਵਾਈ ਹੁੰਦੀ ਹੈ।
ਹੂੰ
ਪਿਛਲੇ 3 ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਆ, ਕਾਫੀ ਜ਼ਿਆਦਾ ਕਾਰਵਾਈਆਂ ਉਸੇ ਆਧਾਰ 'ਤੇ ਹੋਈਆਂ।
ਹੂੰ
ਕੁਛ ਲੋਕਾਂ ਨੇ ਜਿੱਦਾਂ ਕੋਈ ਕਰਪਟ ਅਫਸਰ ਸੀ, ਉਹਨਾਂ ਦੀ ਰਿਕਾਰਡਿੰਗ ਕਰ ਲਈ ਪੈਸੇ ਮੰਗਣ ਡਿਮਾਂਡ ਕਰਨ ਦੀ, ਅਤੇ ਉਹਨਾਂ ਨੇ ਅਪਲੋਡ ਕੀਤੀਆਂ।
ਅੱਛਾ।
ਉਹਦੇ ਆਧਾਰ 'ਤੇ ਜਦੋਂ ਉਹਦੀ ਵੈਰੀਫਿਕੇਸ਼ਨ ਕੀਤੀ ਜਾਂਦੀ, ਉਹ ਸ਼ਿਕਾਇਤ ਜਿਹੜੀ ਆ ਉਹਨੂੰ ਵੈਰੀਫਾਈ ਵੀ ਕੀਤਾ ਜਾਂਦਾ, ਉਹਨਾਂ ਨੂੰ ਸ਼ਿਕਾਇਤਕਰਤਾ ਨੂੰ ਵੀ ਬੁਲਾਇਆ ਜਾਂਦਾ ਅਤੇ ਜਿਹੜਾ ਮੁਲਾਜ਼ਮ ਜਾਂ ਕੋਈ ਅਧਿਕਾਰੀ ਆ ਉਹਨੂੰ ਵੀ ਬੁਲਾਇਆ ਜਾਂਦਾ ਅਤੇ ਉਸ ਚੀਜ਼ ਨੂੰ ਵੈਰੀਫਾਈ ਕੀਤਾ ਜਾਂਦਾ।
ਹੂੰ ਜੀ।
ਫਿਰ ਉਹਦੇ ਲਈ ਉਹਦੀ ਰਿਕਾਰਡਿੰਗ ਲਈ ਵੀ ਜਾਂਦੀ ਆ, ਫਿਰ ਉਹਨੂੰ ਫੋਰੈਂਸਿਕ ਲੈਬ ਦੇ ਵਿੱਚ ਵੀ ਭੇਜਦੇ ਆ ਵੀ ਇਹਦੀ ਜਿਹੜੀ ਆ ਆਵਾਜ਼ ਇਹਦੀ ਆ, ਇਹ ਮਿਲਾਨ ਕਰਾਈਦਾ ਉਹਦਾ, ਅਤੇ ਇਹ ਪ੍ਰੋਸੀਜਰ ਅਸੀਂ ਅਡੋਪਟ ਕਰਦੇ ਪੂਰਾ।
ਆਵਾਜ਼ ਚੈੱਕ ਕਰਨਾ। ਅੱਛਾ। ਆਮ ਤੌਰ ਤੇ ਲੋਕਾਂ ਦੇ ਵਿੱਚ ਇੱਕ ਬੜੀ ਬੇਵਿਸ਼ਵਾਸੀ ਜੀ ਹੁੰਦੀ ਹੈ ਕਿ ਮੈਂ ਸ਼ਾਇਦ ਇਸ ਰਸਤੇ ਤੇ ਗਿਆ, ਮੈਂ ਕੰਪਲੇਂਟ ਕੀਤੀ, ਇਹਦੇ ਵਿੱਚ ਕੀ ਹੋਣਾ ਹੈ, ਮੇਰੀ ਹੀ ਬਦਨਾਮੀ ਹੋਣੀ ਹੈ ਜਾਂ ਮੈਨੂੰ ਦਿੱਕਤ ਹੋਣੀ ਹੈ। ਇਹ ਵਾਕਈ ਅਸਲੀ ਧਰਾਤਲ ਦੇ ਉੱਤੇ ਕੰਮ ਹੋ ਰਿਹਾ ਹੈ ਜਿਹੜਾ ਤੁਸੀਂ ਕਹਿ ਰਹੇ ਹੋ? ਲੋਕਾਂ ਨੂੰ ਇਨਸਾਫ ਮਿਲਦਾ?
ਬਿਲਕੁਲ ਸਰ, ਬਿਲਕੁਲ ਇਨਸਾਫ ਮਿਲਦਾ ਜੀ ਲੋਕਾਂ ਨੂੰ।
ਕਿੰਨੇ ਕੁ ਕੇਸ ਤੁਹਾਡੀ ਨਜ਼ਰ ਦੇ ਵਿੱਚ ਹੈ ਕਿ 2-3 ਸਾਲਾਂ ਦੇ ਵਿੱਚ ਕਿੰਨੇ ਕੇਸ ਜਿਹੜੇ ਆ ਸੋਲਵ ਕਰ ਦਿੱਤੇ ਗਏ?
ਨਹੀਂ, ਲਗਭਗ ਜਿੰਨੇ ਵੀ FIR lodge ਹੁੰਦੀਆਂ, ਇਹ ਸਾਰੀਆਂ ਲੌਜਿਕ ਐਂਡ 'ਤੇ ਲੈ ਕੇ ਜਾਈ ਜਾਂਦੀਆਂ।
ਜੀ।
ਕੋਈ ਇਸ ਤਰ੍ਹਾਂ ਦਾ ਕੇਸ ਨਹੀਂ ਮੈਂ ਦੇਖਿਆ ਵੀ ਜਿਹੜਾ ਕੋਈ ਇਸ ਤਰ੍ਹਾਂ ਦਾ ਵੀ ਜਿਹਦੇ 'ਚ ਪੂਰੀ ਐਵੀਡੈਂਸ ਆ ਵੀ ਕਿਸੇ ਵੀ ਸਰਕਾਰੀ ਅਧਿਕਾਰੀ ਨੇ ਕੋਈ ਰਿਸ਼ਵਤ ਮੰਗੀ ਆ ਜਾਂ ਲਈ ਆ, ਉਹਦੇ ਲਈ ਪ੍ਰੋਪਰ ਐਵੀਡੈਂਸ ਆ ਸਾਡੇ ਕੋਲ, ਅਤੇ ਉਹਦੇ ਲਈ ਅਸੀਂ ਪ੍ਰੋਪਰ ਸਾਰਾ ਪ੍ਰੋਸੀਜਰ ਅਡੋਪਟ ਕਰਕੇ ਅਤੇ ਉਹਨੂੰ ਅਸੀਂ ਕੋਰਟ ਜਿਹੜਾ ਚਲਾਨ ਜਿਹੜਾ ਕੋਰਟ 'ਚ ਦਿੰਦੇ ਹਾਂ, ਫਿਰ ਉਹਦੇ 'ਚ ਜਿਹੜਾ ਮਦਈ ਆ ਉਹਦੀ ਪੂਰੀ ਹੈਲਪ ਕਰਦੇ ਹਾਂ ਹਰ ਜਗ੍ਹਾ 'ਤੇ ਵੀ ਉਹਦਾ ਜਿਹੜਾ ਕੰਮ ਪੈਂਡਿੰਗ ਆ ਉਹਨੂੰ ਵੀ ਕੰਪਲੀਟ ਕਰਾਉਂਦੇ ਆ, ਵੀ ਜਿਹੜਾ ਉਹਦਾ ਜਾਇਜ਼ ਕੰਮ ਆ ਉਹਦਾ, ਉਹਨੂੰ ਵੀ ਅਸੀਂ ਉਹਦੀ ਬੈਕਅਪ ਲੈ ਕੇ ਉਹਨੂੰ ਜਿਹੜੇ ਵੀ ਡਿਪਾਰਟਮੈਂਟ ਕੋਲ ਹੈਗਾ ਉਹਦਾ ਕੰਮ ਨੂੰ ਕੰਪਲੀਟ ਕਰਾ ਕੇ ਉਹਨੂੰ ਉਹਦੇ ਨਾਲ ਖੜੀਦਾ ਹਰ ਵੇਲੇ।
ਹੂੰ ਜੀ। ਹੂੰ ਜੀ। ਹੂੰ ਜੀ। ਸਰ, ਜਿਵੇਂ ਦੱਸ ਰਹੇ ਨੇ ਕਿ ਅਸੀਂ ਬੜਾ ਤੇਜ਼ੀ ਨਾਲ ਕੰਮ ਕਰ ਰਹੇ ਹਾਂ, ਸਰਕਾਰ ਉੱਤੇ ਪੈਰਵਾਈ ਕਰ ਰਹੀ ਹੈ। ਇੱਕ ਸਮਾਜਿਕ ਕੰਮ ਕਰਨ ਵਾਲਾ, ਸਮਾਜ ਵਿੱਚ ਵਿਚਰਨ ਵਾਲਾ ਬੰਦਾ ਕੀ ਦੇਖਦਾ? ਮੈਨੂੰ ਲੱਗਦਾ ਸਮਾਜ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ, ਜੇ ਕਿਸੇ ਕੋਲ ਪੁਲਿਸ ਦੇ ਵਿੱਚ ਹੀ ਕੰਮ ਕਰਾਉਣਾ ਤੇ ਮੈਨੂੰ ਨਹੀਂ ਲੱਗਦਾ ਕਿ ਬਹੁਤ ਸਾਰਾ ਕੰਮ ਜਿਹੜਾ ਆ ਉਹ ਬਿਨਾਂ ਰਿਸ਼ਵਤ ਤੋਂ ਹੋ ਰਿਹਾ ਹੈ ਜਾਂ ਬਹੁਤ ਸਾਰੇ ਡਿਪਾਰਟਮੈਂਟ 'ਚ ਕੰਮ ਹੋ ਰਿਹਾ। ਕੀ ਲੱਗਦਾ ਤੁਹਾਨੂੰ ਕਿ ਸ਼ਿਕਾਇਤ ਨਹੀਂ ਪਹੁੰਚ ਰਹੀ ਇੱਥੋਂ ਤੱਕ?
ਨਹੀਂ, ਅੱਗੇ ਨਾਲੋਂ ਬਹੁਤ ਵੱਡੀ ਤਬਦੀਲੀ ਹੈ।
ਜੀ।
ਅਸੀਂ ਵਿਚਰਦੇ ਹਾਂ, ਸਾਨੂੰ ਲੋਕ ਆ ਕੇ ਦੱਸਦੇ ਨੇ ਕਿ ਪੁਲਿਸ ਦਾ ਉਹ ਰਵੱਈਆ ਨਹੀਂ ਰਿਹਾ ਹੁਣ, ਬਲਕਿ ਪੁਲਿਸ welcome ਕਰਦੀ ਹੈ, ਕੋਆਪਰੇਟ ਕਰਦੀ ਹੈ।
ਹੂੰ ਹੂੰ ਜੀ। ਹੂੰ
ਮੈਂ ਬਿਲਕੁਲ ਨਹੀਂ ਕਹੂੰਗੀ ਕਿ ਪੁਲਿਸ ਠੀਕ ਕੰਮ ਨਹੀਂ ਕਰ ਰਹੀ, ਇਹ ਨਹੀਂ ਕਿ 100% ਹੈ, ਪਰ ਅੱਗੇ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਹੈ।
ਜੀ। ਹੂੰ ਹੂੰ
ਬਹੁਤ ਜ਼ਿਆਦਾ ਅੱਛੇ ਢੰਗ ਨਾਲ ਗੱਲ ਸੁਣੀ ਜਾਂਦੀ ਹੈ, ਬਲਕਿ ਉੱਥੇ ਬਿਠਾ ਕੇ ਉਹਨਾਂ ਨੂੰ ਸੈਟੀਸਫਾਈਡ ਕੀਤਾ ਜਾਂਦਾ ਹੈ।
ਮੈਨੂੰ ਲੱਗਦਾ ਮੈਮ, ਮੇਰੇ ਕੋਲ ਕੁਝ ਅੰਕੜੇ ਆ, ਮੈਂ ਨਸ਼ਰ ਤਾਂ ਨਹੀਂ ਕਰਨਾ ਚਾਹੁੰਦਾ, ਪਰ ਮੇਰੇ ਕੋਲ ਕੁਝ FIRs ਦੇ ਜ਼ਿਕਰ ਹੈਗੇ ਆ ਜਿਨ੍ਹਾਂ ਦਾ ਉੱਤੇ ਬਿਲਕੁਲ ਪੁਲਿਸ ਵੱਲੋਂ ਕੋਈ ਕੰਮ ਨਹੀਂ ਕੀਤਾ ਗਿਆ, ਚਾਹੇ ਉਹ ਫਰਾਡ ਨਾਲ ਸੰਬੰਧਿਤ ਹੈਗੀ ਹੈ, ਚਾਹੇ ਕੁਝ ਵੀ ਹੈ।
ਜਾਂ ਤਾਂ ਇਹ ਕਿਹਾ ਜਾਂਦਾ ਕਿ ਸਾਡੇ ਕੋਲ EMPLOYEE ਘੱਟ ਹੈ, ਜਾਂ ਇਹ ਕਿਹਾ ਜਾਂਦਾ ਕਿ ਹਾਂਜੀ ਹੋ ਜਾਏਗਾ ਹੋ ਜਾਏਗਾ, ਕੰਮ ਲਟਕਦਾ ਆ। ਮੈਂ ਬਹੁਤਾ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਹਾਂ।
ਤੁਸੀਂ ਠੀਕ ਹੋ, ਤੁਸੀਂ ਆਪਣੀ ਜਗ੍ਹਾ ਤੇ ਠੀਕ ਹੋ, ਪਰ ਮੈਂ ਜਿਹੜੇ ਮਾਮਲੇ ਦੇਖੇ ਨੇ।
ਤੁਸੀਂ ਕੀ ਕਹਿ ਰਹੇ ਹੋ? ਹਾਂ, ਮੈਨੂੰ ਇਹ ਗੱਲ ਅਸਲੀਅਤ ਲੱਗ ਰਹੀ ਕਿ ਇਸ ਡਿਪਾਰਟਮੈਂਟ ਤੱਕ ਜਿਹੜੇ ਕਿ ਬਹੁਤ ਵਧੀਆ ਕੰਮ ਕਰ ਸਕਦੇ ਆ, ਇਹਨਾਂ ਦੇ ਕੋਲ ਕਪੈਸਿਟੀ ਹੈ, ਇਹਨਾਂ ਤੱਕ ਪਹੁੰਚ ਘੱਟ ਲੋਕਾਂ ਦੀ ਹੋ ਰਹੀ ਹੈ, ਜਾਗਰੂਕਤਾ ਦੀ ਕਿਤੇ ਨਾ ਕਿਤੇ ਕਮੀ ਲੱਗ ਰਹੀ ਹੈ।
ਨਹੀਂ ਸਰ, ਤੁਸੀਂ ਠੀਕ ਕਹਿੰਦੇ ਹੋ, ਪਰ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ ਕਿ ਇੱਕ ਬਾਪ ਆਪਣੀ ਬੇਟੀ ਨੂੰ ਤੰਗ ਕਰ ਰਿਹਾ ਸੀ।
ਜੀ।
ਮੇਰੇ ਕੋਲ ਉਹਨਾਂ ਨੇ ਸ਼ਿਕਾਇਤ ਕੀਤੀ।
ਹੂੰ।
ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕਪੂਰਥਲਾ ਤੋਂ, ਮੈਂ JALANDHAR ਹਾਂ।
ਜੀ।
ਤੇ ਉਹਨਾਂ ਨੇ ਮੈਨੂੰ ਕਿਹਾ ਕਿ, ਮੈਂ ਕਿਹਾ ਤੁਹਾਡੇ ਕੋਲ ਕੋਈ ਐਸਐਸਪੀ ਜਾਂ ਐਸਪੀ ਦਾ ਨੰਬਰ ਹੈ?
ਹੂੰ।
ਉਹਨਾਂ ਕਿਹਾ ਹੈ। ਉਸ ਬੰਦੇ ਦੀਆਂ ਚਾਰ ਬੇਟੀਆਂ ਸੀ, ਉਹ ਬਹੁਤ ਨਸ਼ਾ ਕਰਦਾ ਸੀ।
ਅੱਛਾ।
ਉਸ ਨੇ ਇੰਨੀ ਜਲਦੀ, ਅੱਜ ਵੀ ਜੇ ਉਹ ਸੁਣਦੇ ਹੋਣ, ਇੰਨੀ ਜਲਦੀ ਉਹਨਾਂ ਤੇ ਐਕਸ਼ਨ ਲਿਆ ਮੇਰੇ ਇੱਥੋਂ ਫੋਨ ਕਰਨ ਤੇ।
ਹੂੰ।
ਇਸ ਕਰਕੇ ਮੈਂ ਤਾਂ ਸਰ ਸਲੂਟ ਕਰਦੀ ਹਾਂ, ਸਾਰੇ ਆਫੀਸਰਸ ਨਹੀਂ, ਪਰ ਬਹੁਤ ਜ਼ਿਆਦਾ ਪੁਲਿਸ ਦੇ ਵਿੱਚ ਅੱਜ ਲੋਕ ਬੜੇ ਆਰਾਮ ਦੇ ਨਾਲ ਗੱਲ ਸੁਣਦੇ।
ਹੂੰ। ਜੀ। ਜੀ, ਸ਼ੁਕਰੀਆ ਤੁਹਾਡਾ। ਸਰ, ਇਹ ਦੱਸੋ ਸੌਖੇ ਸ਼ਬਦਾਂ ਦੇ ਵਿੱਚ, ਆਮ ਲੋਕਾਂ ਵਾਸਤੇ ਅਸੀਂ ਇੱਥੇ ਬੈਠੇ ਹਾਂ, ਕਈ ਵਾਰ ਉਹਨਾਂ ਦੇ ਨਜ਼ਰ ਸਿਰਫ ਪੁਲਿਸ ਹੁੰਦੀ ਹੈ, ਕਈ ਵਾਰ ਕੋਈ ਖਾਸ ਡਿਪਾਰਟਮੈਂਟ ਆ। ਦੱਸੋ ਜਰਾ ਕਿ ਇਹ ਜਿਹੜੀ ਚੇਤਨਾ ਅਸੀਂ ਦੇ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਉਹਦੇ 'ਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਉਹਨਾਂ ਨੇ, ਕਿਹੜੇ-ਕਿਹੜੇ ਡਿਪਾਰਟਮੈਂਟ ਦੇ ਵਿੱਚ ਕਿਤੇ ਵੀ ਕੋਈ ਗਲਤ ਹੋ ਰਿਹਾ ਤਾਂ ਉਹ ਕਿੱਦਾਂ ਧਿਆਨ ਰੱਖਣ, ਤੁਹਾਡੇ ਤੱਕ ਕਿੱਦਾਂ ਪਹੁੰਚਣ?
ਦੇਖੋ, ਇਹਦੇ 'ਚ ਵੱਖ-ਵੱਖ ਡਿਪਾਰਟਮੈਂਟ ਦਾ ਵੱਖਰੀ ਵੱਖਰੀ ਡਿਊਟੀਜ਼ ਆ ਉਹਨਾਂ ਦੀਆਂ ਅਤੇ ਉਹ ਲੋਕਾਂ ਨੂੰ ਵੱਖਰੀ ਵੱਖਰੀ ਸਰਵਿਸ ਪ੍ਰੋਵਾਈਡ ਕਰਾਉਂਦੇ ਆ।
ਜੀ।
ਜਿੱਦਾਂ ਹੁਣ ਪੁਲਿਸ ਡਿਪਾਰਟਮੈਂਟ ਹੈ, ਉਹਨਾਂ ਦਾ ਕੰਮ ਹੈ ਲੜਾਈ ਝਗੜੇ ਜਾਂ ਕੋਈ
ਹੂੰ।
ਨਿਪਟਾ।
ਧੋਖਾਧੜੀ ਹੁੰਦੀ ਕਿਸੇ ਨਾਲ ਜਾਂ ਸਾਈਬਰ ਕ੍ਰਾਈਮ ਦਾ, ਹਰੇਕ ਦਾ ਵੱਖ-ਵੱਖ ਡਿਪਾਰਟਮੈਂਟ ਜਿਹੜੇ ਸਰਕਾਰ ਨੇ ਬਣਾਏ ਆ, ਉਹਨਾਂ ਦੇ ਵੱਖ-ਵੱਖ ਡਿਊਟੀਜ਼ ਆ ਉਹਨਾਂ ਦੀਆਂ।
ਹੂੰ।
ਪਬਲਿਕ ਨੂੰ ਜਿਹੜਾ ਉਹਦੇ 'ਚ ਹਰੇਕ ਨੂੰ ਆਪਣੇ ਪਤਾ ਹੋਣਾ ਚਾਹੀਦਾ ਵੀ ਇਹ ਕੰਮ ਕਿਸ ਡਿਪਾਰਟਮੈਂਟ ਦਾ ਸਾਡਾ ਕੰਮ ਆ ਅਤੇ ਉਹਦੇ ਕੋਲ ਜਿਹੜਾ ਸਾਡੇ ਨਾਲ ਰਿਲੇਟਡ ਹੈ।
ਜੀ।
ਸਾਡਾ ਜਿਹੜਾ ਮਹਿਕਮਾ ਆ, ਇਹ ਪਬਲਿਕ ਮਨੀ, ਜਿੱਥੇ ਪਬਲਿਕ ਦਾ ਪੈਸਾ, ਟੈਕਸ ਪੇਅਰ ਦਾ ਪੈਸਾ ਆ,
ਜੀ।
ਯੈਸ,
ਅਸੀਂ ਉਹਨੂੰ ਡੀਲ ਕਰਦੇ ਹਾਂ ਵੀ ਉਹ ਪੈਸਾ ਜਿਹੜਾ ਸਹੀ ਜਗ੍ਹਾ ਯੂਜ਼ ਹੋਵੇ ਅਤੇ ਸਹੀ ਤਰੀਕੇ ਨਾਲ ਯੂਜ਼ ਹੋਵੇ।
ਜਿਵੇਂ ਸਰਕਾਰੀ ਗ੍ਰਾਂਟ ਜਾਂ ਕੁਛ ਹੈ।
ਹਾਂ,
ਜੋ ਹਾਂ ਜੋ
ਹੂੰ।
ਅਤੇ ਪਬਲਿਕ ਤੋਂ ਜਿਹੜਾ ਪੈਸੇ ਮੰਗਦਾ ਉਹ ਵੀ ਪਬਲਿਕ ਮਨੀ ਆ। ਦੇਖੋ, ਜੋ ਕੋਈ ਡਿਮਾਂਡ ਕਰਦਾ ਉਹ ਵੀ ਪਬਲਿਕ ਮਨੀ ਆ।
ਜੀ।
ਦੇਖੋ, ਸਾਡਾ ਇਹੀ ਆ, ਸਾਡਾ ਹਰੇਕ ਦਾ ਸਾਡਾ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਨਾਲ ਲਿੰਕ ਦੀ ਅਸੀਂ ਇੱਕ ਵੱਖਰਾ ਵਿੰਗ ਆ ਸਾਡਾ ਅਤੇ ਸਾਡਾ ਸਾਰੇ ਡਿਪਾਰਟਮੈਂਟਾਂ 'ਤੇ ਵਾਚ ਰਹਿੰਦਾ ਅਤੇ ਅਸੀਂ ਪਬਲਿਕਲੀ ਹਰ ਜਗ੍ਹਾ ਖੜ੍ਹੇ ਹਾਂ ਉਹਨਾਂ ਲਈ, ਜਿੱਥੇ ਤੱਕ ਕਰਪਸ਼ਨ ਦਾ ਰਿਲੇਟਡ ਆਉਂਦਾ, ਅਸੀਂ ਉਹਨਾਂ ਨਾਲ ਹਰ ਵੇਲੇ ਖੜ੍ਹੇ ਹਾਂ।
ਹੂੰ। ਜੀ ਬਿਲਕੁਲ। ਹੂੰ।
ਉਹਨਾਂ ਦੀ ਇਨਫੋਰਮੇਸ਼ਨ ਲੈ ਕੇ ਸਾਡੇ ਕੋਲ ਸਿੱਧੇ ਤੌਰ 'ਤੇ ਵੀ ਆ ਸਕਦੇ ਆ, ਸਾਨੂੰ ਚਿੱਠੀ ਵੀ, ਲੈਟਰ ਵੀ ਦੇ ਸਕਦੇ ਆ।
ਜੀ। ਹੂੰ।
ਅਸੀਂ ਉਹਦਾ ਐਨਾਲਿਸਿਸ ਕਰਾਉਂਦੇ, ਲੈਟਰ ਵੀ ਸਾਡਾ ਕੰਪਲੇਂਟ ਸੈੱਲ ਬਣਿਆ ਆ, ਉਹਦੇ 'ਚੋਂ ਵੈਰੀਫਾਈ ਹੁੰਦੀ ਹੈ ਵੀ ਇਹਦੇ 'ਚ ਜਿਹੜੇ ਫੈਕਟਸ ਹੈਗੇ ਆ, ਇਹ ਅੱਗੇ ਕਾਰਵਾਈ ਕਰਨ ਯੋਗ ਹੈਗੇ ਆ ਅਤੇ ਉਹਨਾਂ ਨੂੰ ਵੈਰੀਫਾਈ ਕਰਕੇ ਅਸੀਂ ਕਾਰਵਾਈ ਕਰਦੇ ਹਾਂ।
ਜੀ। ਦੋ ਫੋਨ ਨੰਬਰ ਤੁਸੀਂ ਬੋਲੇ ਸੀ ਲਾਸਟ ਟਾਈਮ, ਮੈਂ ਚਾਹੁੰਦਾ ਕਿ ਇੱਕ ਵਾਰੀ ਉਹ ਫੋਨ ਨੰਬਰ ਜ਼ਰੂਰ ਦੁਹਰਾਓ ਤਾਂ ਕਿ ਲੋਕਾਂ ਤੱਕ ਜਾਣ, ਜਿਹੜੇ ਦੋ ਫੋਨ ਨੰਬਰ ਸ਼ਿਕਾਇਤ ਕਰਨ ਵਾਸਤੇ ਵਰਤੇ ਜਾ
ਤਾਂ ਕਿ ਅਵੇਅਰ ਹੋ ਜਾਣ।
ਹਾਂ, ਸਾਡੇ ਸੀਐਮ ਪੋਰਟਲ ਦਾ ਜਿਹੜਾ ਐਂਟੀ ਕਰਪਸ਼ਨ ਹੈਲਪਲਾਈਨ ਹੈ 95012 00200।
ਸਕਦੇ ਆ। ਜੀ।
ਦੂਸਰਾ ਨੰਬਰ ਹੈਗਾ 1800 1800 1000।
ਜੀ ਬਿਲਕੁਲ ਠੀਕ ਹੈ।
ਇਹ ਹੈਗਾ ਟੋਲ ਫ੍ਰੀ ਨੰਬਰ ਆ। ਕੋਈ ਵੀ ਬੰਦਾ ਪਹਿਲੇ ਨੰਬਰ ਜਿਹੜਾ ਸੀਐਮ ਪੋਰਟਲ ਦਾ, ਉੱਥੇ WhatsApp 'ਤੇ ਜਦੋਂ ਵੀ ਮਰਜ਼ੀ ਕੋਈ ਵੀ ਤੁਹਾਡੇ ਕੋਲ ਵੀਡੀਓ ਆ, ਤੁਹਾਡੇ ਕੋਲ ਆਡੀਓ ਮੈਸੇਜ ਆ, ਤੁਹਾਡੇ ਕੋਲ ਕਿਸੇ ਡਿਮਾਂਡ ਪ੍ਰਤੀ ਕਿਸੇ ਕੋਈ ਸਰਕਾਰੀ ਅਧਿਕਾਰੀ ਨੇ ਤੁਹਾਡੇ ਤੋਂ ਕੰਮ ਪ੍ਰਤੀ ਪੈਸੇ ਮੰਗੇ ਆ, ਤੁਸੀਂ ਆਪਣੀ ਉੱਥੇ ਫ੍ਰੀਲੀ ਲਿਖ ਸਕਦੇ ਹੋ।
ਹੂੰ।
ਬਹੁਤ ਈਜ਼ੀ ਆ, ਅੱਜ ਕੱਲ੍ਹ ਹਰੇਕ ਦੇ ਮੋਬਾਈਲ ਦੇ ਵਿੱਚ WhatsApp ਚੱਲਦਾ ਆ।
ਜੀ ਬਿਲਕੁਲ।
ਕੋਈ ਵੀ ਬੰਦਾ, ਕੋਈ ਪਿੰਡ ਦਾ ਹਰ ਬੰਦਾ ਜਿਹੜਾ ਕੋਈ ਘੱਟ ਵੀ ਪੜ੍ਹਿਆ ਲਿਖਿਆ, ਉਹ ਵੀ WhatsApp ਤਾਂ ਅੱਜ ਕੱਲ੍ਹ ਚਲਾਉਂਦਾ ਹੀ ਆ।
ਹੂੰ
ਉਹ ਆਪਣੀ ਅਪਲੋਡ ਕਰਕੇ ਉਸ ਨੰਬਰ 'ਤੇ ਭੇਜ ਸਕਦਾ, ਆਪਣੇ ਫੋਨ ਦੇ ਵਿੱਚ ਇਹ ਨੰਬਰ ਸੇਵ ਕਰਕੇ, ਅਤੇ ਟੋਲ ਫਰੀ ਨੰਬਰ 'ਤੇ ਵੀ ਆਪਾਂ ਇਸ ਤਰ੍ਹਾਂ ਹੀ ਇਹਦੀ ਕੰਪਲੇਂਟ ਪਾ ਸਕਦੇ ਹਾਂ।
ਹੂੰ
ਅਤੇ ਬਹੁਤ ਈਜ਼ੀ, ਅੱਜ ਕੱਲ੍ਹ ਜਦੋਂ ਇਹ WhatsApp number ਚੱਲਿਆ, ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਇਸ ਚੀਜ਼ ਨਾਲ ਸਾਫ਼ ਹੋਇਆ ਕੰਮ ਇਹ ਜਿਹੜੇ।
ਬਹੁਤ ਸੌਖੇ ਸ਼ਬਦਾਂ ਦੇ ਤੁਸੀਂ ਦੱਸਿਆ ਕਿ ਕਿਵੇਂ ਸ਼ਿਕਾਇਤ ਕੀਤੀ ਜਾ ਸਕਦੀ ਹੈ। ਡਿਪਾਰਟਮੈਂਟ ਕੋਈ ਵੀ ਹੋਵੇ, ਚਾਹੇ ਉਹ ਬਿਜਲੀ ਦਾ ਹੈ, ਚਾਹੇ ਉਹ ਪੁਲਿਸ ਡਿਪਾਰਟਮੈਂਟ ਹੈ, ਚਾਹੇ ਖੇਤੀਬਾੜੀ ਹੈ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਅਗਰ ਕੋਈ ਤੁਹਾਡੇ ਕੋਲੋਂ ਤੁਹਾਡਾ ਕੰਮ ਕਰਨ ਦੇ ਬਦਲੇ 'ਚ ਪੈਸੇ ਮੰਗੇ ਜਾ ਰਹੇ ਆ, ਇਹਦਾ ਮਤਲਬ ਹੈ ਕਿ ਕੰਮ ਗਲਤ ਤਰੀਕੇ ਨਾਲ ਕੀਤਾ ਜਾ ਰਿਹਾ ਹੈ, ਸਰਕਾਰ ਦੀਆਂ ਹਦਾਇਤਾਂ ਦੇ ਉਲਟ ਚੱਲ ਰਹੇ ਨੇ। ਔਰ ਵਿਜੀਲੈਂਸ ਡਿਪਾਰਟਮੈਂਟ ਹੈਗਾ ਹੈ ਜਿਹਦੇ ਕੋਲ ਤੁਸੀਂ ਆਪਣੀ ਅਪਰੋਚ ਕਰ ਸਕਦੇ ਆ। ਨੰਬਰ ਤੁਹਾਨੂੰ ਦੇ ਦਿੱਤੇ ਗਏ ਆ। ਮੈਮ, ਗੱਲ ਮੈਂ ਫਿਰ ਉੱਥੇ ਲੈ ਕੇ ਆਉਣੀ ਇੱਕ ਵਾਰ, ਨਾਗਰਿਕਾਂ ਦੇ ਉੱਤੇ ਕਿਹੜੇ ਕਿਹੜੇ ਉਹਨਾਂ ਦੇ ਫਰਜ਼ ਬਣਦੇ ਆ, ਜਿਵੇਂ ਇਹਨਾਂ ਤੱਕ ਸਹੀ ਸੂਚਨਾ ਦਾ ਜਾਣਾ ਬੜਾ ਜ਼ਰੂਰੀ ਹੈ। ਨਾਗਰਿਕ ਦੇ ਕੀ ਫਰਜ਼ ਬਣਦੇ ਆ ਕਿ ਉਹ ਕਿੱਦਾਂ ਕੋਆਪਰੇਟ ਕਰੇ ਇਹਨਾਂ ਦੇ ਨਾਲ ਔਰ ਕਿੱਦਾਂ ਕਿਹੜੇ ਮਤਲਬ ਸਹੀ ਤਰੀਕੇ ਦੇ ਨਾਲ ਇਹਨਾਂ ਨੂੰ ਸੂਚਨਾ ਪਹੁੰਚੇ?
ਨਾਗਰਿਕ ਦਾ ਇਹ ਫਰਜ਼ ਬਣਦਾ ਹੈ ਵੀ ਉਹ ਗਲਤ ਇਨਫੋਰਮੇਸ਼ਨ ਨਾ ਦੇਵੇ।
ਜੀ।
ਕਈ ਵਾਰੀ ਉਹਦੇ ਕੋਲ ਮੰਗੀ ਵੀ ਨਹੀਂ ਜਾਂਦੀ, ਉਹ ਕਿਸੇ ਹੋਰ ਨੂੰ ਆਪਣੀ ਖੁੰਦਕ ਕੱਢਣ ਲਈ ਜਾਂ ਫਸਾਉਣ ਵਾਸਤੇ ਕੋਈ ਇਸ ਤਰ੍ਹਾਂ ਦੀ ਗਲਤੀ ਨਾ ਕਰੇ ਕਿ ਝੂਠਾ ਜਿਹੜਾ ਉਹਨਾਂ ਦੀ ਸ਼ਿਕਾਇਤ ਕੀਤੀ ਜਾਏ।
ਹੂੰ ਹਾਂ। ਹੂੰ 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 ਜੀ
ਦੂਸਰਾ, ਕਈ ਵਾਰੀ ਕੀ ਹੁੰਦਾ, ਅਸੀਂ ਆਪ ਹੀ ਰਿਸ਼ਵਤ ਅਗਲੇ ਨੂੰ ਕਹਿੰਦੇ ਹਾਂ ਵੀ ਸਾਡਾ ਕੰਮ ਕਰ ਦੇ ਤੇ ਪੈਸੇ ਲੈ ਲੈ।
ਬਿਲਕੁਲ ਬਿਲਕੁਲ। ਅਸੀਂ ਇਹਨਾਂ ਨੂੰ ਇਹ ਵੀ ਪੁੱਛਣਾ ਸੀ ਕਿ ਕਦੀ ਕੋਈ ਰਿਸ਼ਵਤ ਦੇਣ ਵਾਲਾ ਵੀ ਫੜਿਆ, ਪਰ ਹੁਣ ਸਾਡੇ ਕੋਲ ਸਮਾਂ ਨਹੀਂ ਹੈ। ਸਰ, ਮੈਂ ਮੈਸੇਜ ਲੈਣਾ ਚਾਹੁੰਦਾ ਆਮ ਪਬਲਿਕ ਵਾਸਤੇ, ਤੁਹਾਡੇ ਕੋਲੋਂ ਕੀ ਕਹਿਣਾ ਚਾਹੁੰਦੇ ਆ ਜਾਗਰੂਕਤਾ ਦਿਵਸ ਦੇ ਉੱਤੇ ਤੁਸੀਂ ਆਮ ਪਬਲਿਕ ਜਿਹੜੀ ਆ ਕਿਸ ਤਰ੍ਹਾਂ ਬਿਹੇਵ ਕਰੇ?
ਨਹੀਂ, ਇਸ ਤਰ੍ਹਾਂ ਵੀ ਇਹ ਚੀਜ਼ਾਂ ਜਿਹੜੀਆਂ ਕਈ ਵਾਰੀ ਮੈਟਰ ਸਬ ਜੁਡੀਸ ਹੁੰਦੇ ਆ, ਫਿਰ ਗੱਲ ਕਰਨੀ ਵਾਜਬ ਨਹੀਂ, ਫੜੇ ਜਾਂਦੇ ਆ ਬੰਦੇ, ਫੜੇ ਵੀ ਆ।
ਜੀ।
ਅਤੇ ਅਸੀਂ ਵੀ ਲੋਕਾਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਗਲਤ ਇਨਫੋਰਮੇਸ਼ਨ ਸਾਡੇ ਕੋਲ ਨਾ ਲੈ ਕੇ ਆਓ, ਜੋ ਜਾਇਜ਼ ਆ ਜਾਂ ਤੁਹਾਡਾ ਕੰਮ ਵੀ ਸਹੀ ਆ ਉਹੀ ਕਰਾਉਣ ਆਓ ਸਾਡੇ ਕੋਲ।
ਜੀ। ਹੂੰ
ਅਤੇ ਦੇਖੋ, ਸਰਕਾਰ ਨੇ ਬੜੇ ਵਧੀਆ ਈ ਟੈਂਡਰ ਪ੍ਰਣਾਲੀ ਵੀ ਆ, ਜਦੋਂ ਕੋਈ ਬੰਦੇ ਕਈ ਵਾਰੀ ਕੋਈ ਸ਼ਿਕਾਇਤ ਲੈ ਕੇ ਆਉਂਦੇ ਵੀ ਮੈਨੂੰ ਠੇਕਾ ਨਹੀਂ ਮਿਲਿਆ ਜਾਂ ਮੈਨੂੰ ਇਹ ਕੰਮ ਨਹੀਂ ਮਿਲਿਆ, ਅਤੇ ਉਹ ਪ੍ਰੋਪਰ ਮੈਕੈਨਿਜ਼ਮ ਬਣਿਆ ਸਰਕਾਰ ਦਾ, ਉਹਨਾਂ ਨੇ ਔਨਲਾਈਨ ਅੱਜ ਕੱਲ੍ਹ ਸਾਰੇ ਸਿਸਟਮ ਹੈ, ਕੋਈ ਇਹ ਤਾਂ ਹੈ ਨਹੀਂ ਵੀ ਜਾ ਕੇ ਬੋਲੀ ਦੇਣੀ ਕਿਤੇ ਜਾ ਕੇ।
ਅੱਛਾ ਜੀ। ਬਹੁਤ ਸ਼ੁਕਰੀਆ ਤੁਹਾਡਾ ਅਸ਼ਵਨੀ ਸਰ, ਮੈਨੂੰ ਰੋਕਣਾ ਪੈਣਾ। ਮੈਡਮ ਅਬਰੋਲ ਜੀ, ਤੁਸੀਂ ਵੀ ਆਏ, ਦੋਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਿਆਰੇ ਦਰਸ਼ਕੋ, ਗੱਲ ਅਸੀਂ ਕੀਤੀ ਹੈ ਕਿ ਇਹ ਤੁਹਾਡੇ ਅਧਿਕਾਰ ਤਾਂ ਹੈ ਹੀ ਹੈ ਤੁਹਾਡੇ ਕੋਲ, ਪਰ ਆਪਣੇ ਕੁਝ ਫਰਜ਼ ਵੀ ਹੈਗੇ, ਅਸੀਂ ਆਪਣੇ ਫਰਜ਼ਾਂ ਨੂੰ ਪਹਿਚਾਣੀਏ। ਜਿਹੜਾ ਜਿਸ ਮਕਸਦ ਨਾਲ ਅਸੀਂ ਇਹ ਪ੍ਰੋਗਰਾਮ ਕੀਤਾ, ਕੇਂਦਰ ਸਰਕਾਰ ਦਾ ਜਿਹੜਾ ਉਪਰਾਲਾ ਹੈਗਾ ਕਿ ਅਸੀਂ ਵਿਜੀਲੈਂਟ ਹੋਈਏ, ਅਸੀਂ ਚੌਕਸ ਹੋਈਏ, ਆਪਣੇ ਨੁਕਸਾਨ ਤੋਂ ਵੀ ਬਚੀਏ ਔਰ ਸਮਾਜ ਦੇ ਜਿਹੜਾ ਨੁਕਸਾਨ ਹੁੰਦਾ ਹੈ ਜਾਂ ਭੈੜੀਆਂ ਰੀਤੀਆਂ ਚੱਲਦੀਆਂ ਉਹਨਾਂ ਤੋਂ ਵੀ ਬਚੀਏ, ਤਾਂ ਜੋ ਸਾਡਾ ਜਿਹੜਾ ਦੇਸ਼ ਹੈ ਇੱਕ ਕਦਮ ਹੋਰ ਅੱਗੇ ਵਧ ਸਕੇ। ਨਵੇਂ ਵਿਸ਼ੇ ਨਾਲ ਫਿਰ ਜੁੜਾਂਗੇ, ਅੱਜ ਲਈ ਬਸ ਇੰਨਾ ਹੀ, ਸ਼ੁਕਰੀਆ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ।
Thank you, thank you.